ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਤੋਂ ਅੱਜ ਨਵੀਂ ਵੀਡੀਓ ਦੇ ਵਿੱਚ ਨਵੇਂ ਵਲੌਗ ਦੇ ਨਾਲ। ਤੇ ਉਮੀਦ ਕਰਦੇ ਤੁਸੀਂ ਸਾਰੇ ਜਾਣੇ ਤੰਦਰੁਸਤ ਹੋ, ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਕਈ ਦਿਨਾਂ ਬਾਅਦ ਆਪਣੀ ਫੇਰ ਵੀਡੀਓ ਅੱਜ ਕਈ ਦਿਨਾਂ ਦੇ ਗੈਪ ਤੇ ਆ ਰਹੀ ਹੈ। ਮੇਰੇ ਕੋਲੇ ਸੂਟਾਂ ਦੇ ਕੁਝ ਆਰਡਰ ਸੀਗੇ ਜਿਨ੍ਹਾਂ ਨੂੰ ਠੀਕ ਕਰਵਾਉਣਾ, ਮਤਲਬ ਤਿਆਰ ਕਰਾਉਣਾ ਬੁਟੀਕ ਦਾ, ਤੇ ਦੁਪੱਟੇ ਬਾਹਰ ਭੇਜਣੇ ਆ ਜਿਨ੍ਹਾਂ ਲਈ ਲੇਸਾਂ ਖਰੀਦਣੀਆਂ। ਬਾਹਰ ਦਾ ਮੇਰਾ ਰੋਜ਼ ਦਾ ਚੱਕਰ ਹੈ, ਜਿਵੇਂ ਸਵੇਰੇ ਨਿਕਲ ਜਾਓ ਤੇ ਮੈਨੂੰ ਸ਼ਾਮ ਤੱਕ ਹੀ ਮੇਰੇ ਤੋਂ ਵਾਪਸ ਆਇਆ ਜਾਂਦਾ ਹੈ। ਸੋ ਸੂਟਾਂ ਦੇ ਕੰਮ ਵੀ ਬਹੁਤ ਔਖੇ ਹੈ ਜੀ, ਬਹੁਤ ਹਰ ਕੰਮ ਔਖਾ ਹੈ, ਕੋਈ ਵੀ ਕੰਮ ਸੌਖਾ ਨਹੀਂ। ਜੇ ਆਪਾਂ ਕਹੀਏ ਨਾ ਵੀ ਬੁਟੀਕ ਵਾਲਾ ਕੰਮ ਜ਼ਿਆਦਾ ਸੌਖਾ ਹੈ, ਵੀਡੀਓ ਵਾਲਾ ਕੰਮ ਜ਼ਿਆਦਾ ਸੌਖਾ ਹੈ, ਸਭ ਮਨ ਦੇ ਭੁਲੇਖੇ ਨੇ ਜੀ। ਕੋਈ ਵੀ ਕੰਮ ਹੈ ਜਦੋਂ ਆਪਾਂ ਕਰਕੇ ਦੇਖਦੇ ਨਾ ਤਾਂ ਅਸਲ ਦੇ ਵਿੱਚ ਆਪਾਂ ਨੂੰ ਫਿਰ ਪਤਾ ਲੱਗਦਾ ਵੀ ਹਰ ਕੰਮ ਦੇ ਪਿੱਛੇ ਕਿੰਨੀ ਮਿਹਨਤ, ਕਿੰਨੀ ਭੱਜ ਦੌੜ ਤੇ ਕਿੰਨੀ ਪਰੇਸ਼ਾਨੀ ਹੁੰਦੀ ਹੈ। ਕੋਈ ਵੀ ਆਪਾਂ ਕੰਮ ਕਰਦੇ ਨਾ, ਜੀ ਜਾਨ ਲਗਾ ਕੇ ਮਿਹਨਤ ਨਾਲ ਕਰਨਾ ਪੈਂਦਾ ਤੇ ਉਸ ਦੇ ਪਿੱਛੇ ਇਨਵੈਸਟਮੈਂਟ ਜਿਹੜੀ ਤੁਹਾਡੇ ਟਾਈਮ ਦੀ, ਤੁਹਾਡੀ ਭੱਜ ਦੌੜ ਦੀ ਜ਼ਿਆਦਾ ਹੁੰਦੀ ਹੈ। ਉਹ ਕਈ ਵਾਰ ਨਾ ਕਈ ਕਸਟਮਰਸ ਨਾਲ ਦੇਖਦੇ ਆ ਕਿ ਜਦੋਂ ਕਹਿ ਦਿੰਦੇ ਆ ਵੀ ਪ੍ਰਾਈਸ ਜ਼ਿਆਦਾ ਹੈ, ਇਹ ਚੀਜ਼ਾਂ ਹਨਾ ਕਰਦੇ ਆ, ਤਾਂ ਉਹ ਕਈ ਵਾਰ ਐਂ ਲੱਗਦਾ ਕਿ ਉਹ ਸਾਡੀ ਭੱਜ ਦੌੜ ਇਹ ਚੀਜ਼ਾਂ ਉਹ ਦੇਖਦੇ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਘਰੇ ਬੈਠੇ ਚੀਜ਼ਾਂ ਮੁਹੱਈਆ ਕਰਾ ਦਿੰਨੇ ਆ। ਕੋਈ ਵੀ ਅਸੀਂ ਨਹੀਂ, ਸਾਰੇ ਜਿੰਨੇ ਵੀ ਆਨਲਾਈਨ ਆਪਾਂ ਕੋਈ ਸ਼ਾਪਿੰਗ ਕਰਦੇ ਆ, ਚੀਜ਼ ਆਰਡਰ ਕਰਦੇ ਆ, ਆਪਾਂ ਤਿਆਰ ਕਰਵਾ ਕੇ ਘਰੇ ਆਰਡਰ ਲਗਾ ਦਿੰਨੇ ਆ, ਤਾਂ ਆਪਾਂ ਇੱਕ ਪੇ ਕਰ ਦਿੰਨੇ ਆ, ਅਗਲੇ ਦੀ ਜ਼ਿੰਮੇਵਾਰੀ ਹੁੰਦੀ ਆ ਗਰਮੀ 'ਚ ਜਾਵੇ ਚਾਹੇ ਸਰਦੀ 'ਚ ਜਾਵੇ, ਚਾਹੇ ਉਹ ਕਿਵੇਂ ਵੀ ਸਾਨੂੰ ਉਹ ਚੀਜ਼ ਤਿਆਰ ਕਰਾ ਕੇ ਸਾਡੇ ਤੱਕ ਪਹੁੰਚ ਕਰੇ, ਸਾਡੇ ਗੇਟ ਤੇ ਉਹ ਚੀਜ਼ ਪਹੁੰਚਦੀ ਹੋ ਜਾਵੇ, ਤਾਂ ਇਸ ਤੋਂ ਜ਼ਿਆਦਾ ਹੋਰ ਕੋਈ ਵਧੀਆ ਚੀਜ਼ ਨਹੀਂ ਹੁੰਦੀ। ਤੁਸੀਂ ਗਰਮੀ 'ਚ ਜਾਣ ਤੋਂ ਵੀ ਬਚ ਜਾਂਦੇ ਆ। ਸੋ ਜਿਹੜਾ ਬੰਦਾ ਰੋਜ਼ ਜਾਂਦਾ ਨਿਕਲਦਾ ਇਸ ਗਰਮੀ ਦੇ ਵਿੱਚ, ਉਸ ਨੂੰ ਇਸ ਕੰਮ ਦੀ ਵੈਲਿਊ ਦਾ ਪਤਾ ਹੁੰਦਾ ਕਿ ਹਾਂ ਵਾਕਈ ਮਿਹਨਤ ਵਾਲਾ ਕੰਮ ਹੈ, ਸੋ ਭੱਜ ਦੌੜ ਵਾਲਾ ਕੰਮ ਹੈ। ਚਲੋ ਜੀ, ਸਾਰੇ ਕੰਮ ਹੀ ਮਿਹਨਤ ਵਾਲੇ ਹੁੰਦੇ ਆ, ਭੱਜ ਦੌੜ ਵਾਲੇ ਹੁੰਦੇ ਆ, ਤੇ ਹੌਲੀ ਹੌਲੀ ਜਦੋਂ ਰੂਟੀਨ ਦੇ ਵਿੱਚ ਇਹ ਕੰਮਾਂ ਦੀ ਭੱਜ ਦੌੜ ਹੁੰਦੀ ਰਹੀ ਤਾਂ ਇਹਦੀ ਵੀ ਆਦਤ ਲੱਗ ਜਾਣੀ ਹੈ। ਸੋ ਅੱਜ ਮੈਂ ਘਰੇ ਸੀਗੀ ਜੀ। ਅੱਜ ਜਿਹੜੇ ਕੁਛ ਆਰਡਰ ਹੈ ਜਿਹੜੇ ਉਹ ਰੁਕ ਗਏ ਆ, ਮੰਨ ਲਓ 2 ਕੁ ਦਿਨਾਂ ਦੇ ਮੈਂ ਵੀਡੀਓ ਵਗੈਰਾ ਨਹੀਂ ਪਾਈ, ਤਾਂ ਹੁਣ ਮੈਨੂੰ ਜਿਹੜੇ ਆਰਡਰ ਹੈ ਉਹ ਲਿਮਟਿਡ ਜਿਹੇ ਆਉਂਦੇ ਆ, ਜਿੰਨੇ ਕੁ ਮੈਂ ਹੈਂਡਲ ਕਰ ਸਕਾਂ, ਜਿਵੇਂ ਕਿ ਮੰਨ ਲਓ 2-4 ਬਸ ਇਨਕੁਆਇਰੀਜ਼ ਜ਼ਿਆਦਾ ਆਉਂਦੀ ਹੈ, ਆਰਡਰ ਮੇਰੇ ਇੱਕ ਦੋ ਹੀ ਹੁੰਦੇ ਆ। ਸੋ ਹੁਣ ਜਾ ਕੇ ਥੋੜਾ ਜਿਹਾ ਸਟੇਬਲ ਜੇ ਹੋਇਆ ਵੀ ਠੀਕ ਹੈ ਵੀ ਹੁਣ ਸਾਰੇ ਕੰਮ ਹੈ ਜਿਹੜੇ ਨਿਪਟਾਤੇ ਆ। ਸੋਚਿਆ ਕਿ ਚਲੋ ਤੁਹਾਡੇ ਨਾਲ ਕੁਛ ਕੁ ਗੱਲਾਂ ਜਿਹੜੀਆਂ ਉਹ ਸ਼ੇਅਰ ਕਰ ਲਈਏ, ਆਪਾਂ ਡਿਸਕਸ ਕਰ ਲਈਏ। ਮੇਨ ਨਾ ਮੈਨੂੰ ਇਹ ਹੁੰਦਾ ਕਿ ਮੈਂ ਜਦੋਂ ਦੀ ਮੈਂ ਇੱਕ ਚੈਨਲ ਬਣਾਇਆ, YouTube ਤੇ ਆਈ ਹਾਂ, ਮੇਰੇ ਨਾਲ ਨਾ ਬਹੁਤ ਸਾਰੀਆਂ ਕੁੜੀਆਂ ਜੁੜ ਗਈਆਂ। ਕੁੜੀਆਂ ਕੀ, ਇਵਨ ਕਿ ਮੁੰਡੇ ਵੀ ਕਈ ਜਿਹੜੇ ਪਰੇਸ਼ਾਨ ਨੇ ਨਾ, ਕਈ ਮੁੰਡੇ ਵੀ ਜਿਵੇਂ ਗੱਲ ਕਰਦੇ ਆ, ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਜ਼ਿਆਦਾਤਰ ਨਾ ਮੈਂ ਮੁੰਡਿਆਂ ਨਾਲ ਗੱਲ ਨਹੀਂ ਕਰਦੀ, ਬਟ ਮੈਨੂੰ ਇਹ ਲੱਗਦਾ ਕਿ ਮੇਰੀ ਇਹ ਗਲਤੀ ਹੈ ਕਿ ਮੈਨੂੰ ਮੁੰਡਿਆਂ ਨਾਲ ਵੀ ਗੱਲ ਕਰਨੀ ਚਾਹੀਦੀ, ਕਿਉਂਕਿ ਮੁੰਡਿਆਂ ਨਾਲ ਜਿੰਨੀ ਜ਼ਿਆਦਾ ਗੱਲ ਕਰਾਂਗੇ ਉਹਨਾਂ ਦੀਆਂ ਪ੍ਰੋਬਲਮਾਂ ਆਪਾਂ ਅੰਦਰ ਤੋਂ ਉਨੀਆਂ ਹੀ ਡੀਪਲੀ ਸਮਝ ਪਾਵਾਂਗੇ। ਸੋ ਪ੍ਰੋਬਲਮਾਂ ਮੁੰਡਿਆਂ ਨੂੰ ਵੀ ਬਈ ਬਣੀਆਂ ਹੋਈਆਂ। ਸੋ ਗੱਲ ਕਰਦੇ ਸੀਗੇ ਕਿ ਕੁੜੀਆਂ ਮੇਰੇ ਨਾਲ ਜਿਵੇਂ ਕਿ ਬਹੁਤ ਸਾਰੀਆਂ ਜੁੜੀਆਂ ਹੋਈਆਂ, ਮੈਨੂੰ ਆਪਣੇ ਇਹੋ ਇਹੋ ਜਿਹੇ ਕਿੱਸੇ ਦੱਸਦੀਆਂ, ਇਹੋ ਜਿਹੇ ਕਿੱਸੇ ਸੁਣਾਉਂਦੀਆਂ ਵੀ ਜਿਨ੍ਹਾਂ ਨੂੰ ਸੁਣ ਕੇ ਨਾ ਮੈਨੂੰ ਵੀ ਇਹ ਲੱਗਦਾ ਕਿ ਮੈਂ ਹੱਲ ਨਹੀਂ ਜਾਂਦਾ ਦਿਮਾਗ ਬੰਦੇ ਦਾ? ਮੇਰਾ ਵੀ ਦਿਮਾਗ ਹੱਲ ਜਾਂਦਾ ਸੁਣ ਕੇ, ਜਦੋਂ ਕਿ ਮੈਂ ਇੰਨੀ ਸਟਰੋਂਗ ਐ ਵੀ ਮੈਂ ਸਭ ਕੁਝ ਓਪਨਲੀ ਬੋਲ ਸਕਦੀ ਹਾਂ। ਅੱਜ ਮੈਂ ਇੰਨੀ ਸਟਰੋਂਗ ਐ ਵੀ ਮੈਂ ਸਭ ਕੁਝ ਬੋਲ ਸਕਦੀ ਹਾਂ, ਸਭ ਦਾ ਮੁਕਾਬਲਾ ਕਰ ਸਕਦੀ ਹਾਂ, ਸਭ ਦੇ ਨਾਲ ਫਾਈਟ ਕਰ ਸਕਦੀ ਹਾਂ। ਮੈਂ ਵੀ ਇਹੋ ਜਿਹੀਆਂ ਚੀਜ਼ਾਂ ਸੁਣ ਕੇ ਹੱਲ ਜਾਣੀ, ਤੇ ਸੋਚੋ ਤੁਸੀਂ ਵੀ ਉਹਨਾਂ ਦੇ ਦਿਮਾਗ ਤੇ ਜਿਨ੍ਹਾਂ ਦੇ ਇਹ ਅਸਰ ਪਾ ਰਹੀਆਂ ਗੱਲਾਂ, ਜਿਹੜੇ ਪਹਿਲੀ ਵਾਰ ਸੁਣਦੇ ਆ, ਉਹਨਾਂ ਨੂੰ ਕਿਹੇ ਜਿਹਾ ਇਹ ਫੀਲ ਕਰਦੀਆਂ ਕਰਾਉਂਦੀਆਂ ਹੋਣੀਆਂ ਗੱਲਾਂ, ਜਾਂ ਜਿਹੜੀਆਂ ਝੱਲ ਰਹੀਆਂ ਕੁੜੀਆਂ ਉਹਨਾਂ ਦੇ ਨਾਲ ਇਹ ਕਿਹੇ ਜਿਹਾ ਉਹਨਾਂ ਦਾ ਐਕਸਪੀਰੀਅੰਸ ਹੁੰਦਾ ਹੋਊਗਾ। ਸੋ ਤਰ੍ਹਾਂ ਤਰ੍ਹਾਂ ਦੇ ਕਿੱਸੇ ਸ਼ੇਅਰ ਕਰਦੀਆਂ ਕੁੜੀਆਂ, ਕਈ ਇਹੋ ਜਿਹੇ ਕਿੱਸੇ ਜੋ ਮੇਰੇ ਨਾਲ ਰਲਦੇ ਮਿਲਦੇ ਆ, ਕਈ ਮੇਰੇ ਤੋਂ ਹਟ ਕੇ। ਬਹੁਤ ਸਾਰੀਆਂ ਚੀਜ਼ਾਂ ਨੇ ਜੋ ਸਾਡੇ ਮਤਲਬ ਲੋਕਾਂ ਦੇ ਨਾਲ, ਕੁੜੀਆਂ ਨਾਲ ਹੋ ਰਹੀਆਂ, ਪਰ ਉਹਨਾਂ ਚੀਜ਼ਾਂ ਨੂੰ ਨਾ ਸਾਡੇ ਲੋਕ ਹਾਈਲਾਈਟ ਨਹੀਂ ਹੋਣ ਦਿੰਦੇ। ਕੁਛ ਲੋਕ, ਸਾਰੇ ਨਹੀਂ, ਸਾਰੇ ਮਾੜੇ ਨਹੀਂ। ਉਮਰ ਦਰਾਜ ਲੋਕ ਜਿਹੜੇ ਸਿਆਣੇ ਧੀਆਂ ਪੁੱਤਾਂ ਵਾਲੇ ਹੋ ਗਏ, ਵੈਸੇ ਹੀ ਸਮਝਦਾਰ ਹੋ ਗਏ। ਕਈ ਜਿਹੜੇ ਤੁਹਾਨੂੰ ਮੈਂ ਦੱਸਿਆ ਹੋਇਆ ਕੁਛ ਕੁ ਲੋਕ, ਉਹਨਾਂ ਦੀ ਆਪਾਂ ਚਲੋ ਗੱਲ ਹੀ ਨਹੀਂ ਕਰਾਂਗੇ ਅੱਜ। ਵੀ ਪ੍ਰੋਬਲਮ ਨਾ ਕਿਸੇ ਦੀ ਸਾਹਮਣੇ ਨਹੀਂ ਆਉਣ ਦਿੱਤੀ ਜਾਂਦੀ, ਖਾਸ ਕਰਕੇ ਕੁੜੀਆਂ ਦੀ, ਕਿਉਂਕਿ ਜਦੋਂ ਕੁੜੀਆਂ ਦੀ ਸਾਹਮਣੇ ਪ੍ਰੋਬਲਮ ਆਊਗੀ ਤਾਂ ਮਰਦ ਪ੍ਰਧਾਨ ਦੀ ਜਿਹੜੀ ਏਕਤਾ ਹੈ ਨਾ, ਉਹ ਭੰਗ ਹੋ ਜਾਣੀ ਹੈ। ਇੱਥੇ ਆਪਾਂ ਨੂੰ ਪਤਾ ਲੱਗਦਾ ਕਿ ਜਿਹੜਾ ਮਰਦ ਪ੍ਰਧਾਨ ਸਮਾਜ ਹੈ ਨਾ, ਉਹ ਕਿੰਨਾ ਐਕਟਿਵ ਹੈ ਇਸ ਚੀਜ਼ ਨੂੰ ਲੈ ਕੇ ਵੀ ਜੇ ਕੁੜੀ ਆਪਣੇ ਨਾਲ ਹੋਏ ਜ਼ੁਲਮ ਦੀ ਦਾਸਤਾਨ ਸੁਣਾਉਂਦੀ ਹੈ ਨਾ, ਤਾਂ ਪਤਾ ਨਹੀਂ ਕਿਹੜੇ ਕਿਹੜੇ ਕੋਨਿਆਂ 'ਚੋਂ ਉੱਠ ਕੇ ਇਹ ਉਹਨੂੰ ਝੂਠੀ ਸਾਬਤ ਕਰਨ ਲੱਗ ਜਾਣਗੇ ਕਿ ਉਸ ਕੁੜੀ ਨਾਲ ਕੋਈ ਰਿਸ਼ਤਾ ਨਹੀਂ, ਤੁਹਾਡਾ ਨਾਤਾ ਨਹੀਂ, ਉਹਨੇ ਵਿਚਾਰੀ ਨੇ ਹਿੰਮਤ ਕਰਕੇ ਆਪਣੇ ਨਾਲ ਹੋਇਆ ਕਿੱਸਾ ਲੋਕਾਂ ਨਾਲ, ਹੋਰਾਂ ਕੁੜੀਆਂ ਨਾਲ ਹੁੰਦੇ ਕਿੱਸਿਆਂ ਨੂੰ ਸ਼ੇਅਰ ਕੀਤਾ, ਤਾਂ ਉਸ ਨੂੰ ਉੱਥੇ ਹੀ ਚੁੱਪ ਕਰਾਉਣ ਲਈ ਗੰਦੇ ਮੰਦੇ ਸ਼ਬਦ, ਉਹਨੂੰ ਝੂਠੀ, ਇਹ ਝੂਠ ਮਾਰਦੀ ਹੈ, ਫੇਕ ਹੈ, ਇਹ ਫਾਲਤੂ ਹੈ, ਵਿਊ ਲੈਣ ਲਈ ਹੈ, ਇਹ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਹਥਕੰਡੇ ਅਪਣਾਏ ਜਾਂਦੇ ਆ। ਤੇ ਜ਼ਿਆਦਾਤਰ ਇਹ ਦੇਖਣ 'ਚ ਇੱਕ ਚੀਜ਼ ਆਈ ਹੈ ਕਿ ਜਦੋਂ ਕੋਈ ਵੀ ਮਰਦ ਹੈ ਨਾ, ਕੋਈ ਵੀ ਬੰਦਾ ਹੈ, ਔਰਤ ਨੂੰ ਰੋਕਣ ਲਈ, ਦਬਾਉਣ ਲਈ, ਉਹਨੂੰ ਉਸੇ ਚੀਜ਼ ਵਿੱਚ ਵਾਪਸ ਤੋਂ ਧੱਕਣ ਲਈ ਹਰ ਦਾਅ ਪੇਚ ਅਪਣਾਉਂਦਾ, ਤੇ ਜਦੋਂ ਉਹਦੇ ਸਾਰੇ ਦਾਅ ਪੇਚ ਫੇਲ ਹੋ ਜਾਂਦੇ ਆ, ਬਸ ਫਿਰ ਇੱਕ ਹੀ ਉਹਦੇ ਕੋਲੇ ਕੰਮ ਬਚਦਾ ਕਿ ਉਹਦੇ ਚਰਿੱਤਰ ਦੇ ਉੱਪਰ ਆਵਾਸਾਰ ਬੋਲਣਾ ਸ਼ੁਰੂ ਕਰੋ, ਲਾਂਛਨ ਲਾਉਣੇ, ਚਿੱਕੜ ਪਾਉਣਾ ਸ਼ੁਰੂ ਕਰੋ। ਸੋ ਇਹ ਚੀਜ਼ਾਂ ਕਰਦੇ ਆ ਸਾਡੇ ਮਰਦ ਸਮਾਜ ਦੇ ਜਿਹੜੇ ਪ੍ਰਧਾਨ ਨੇ, ਏਕਤਾ ਹੈ ਜਿਨ੍ਹਾਂ ਦਾ ਜੁੱਟ ਹੈ। ਤੇ ਸਾਡੀਆਂ ਬੀਬੀਆਂ ਦੀ ਗੱਲ ਕਰੀਏ ਤਾਂ ਜਦੋਂ ਸਾਡੇ ਕਿਸੇ ਵੀ ਕੁੜੀ ਦੇ ਨਾਲ ਅਨਿਆਂ ਹੋ ਰਿਹਾ ਹੁੰਦਾ ਨਾ, ਕਿਸੇ ਵੀ ਕੁੜੀ ਦੇ ਨਾਲ ਗਲਤ ਹੋ ਰਿਹਾ ਹੁੰਦਾ, ਤਾਂ ਇੱਥੇ ਉਹ ਚੀਜ਼ ਫਿਰ ਸਿੱਧ ਹੋ ਜਾਂਦੀ ਹੈ ਵੀ ਕੁੜੀ ਦੀ ਦੁਸ਼ਮਣ, ਔਰਤ ਦੀ ਔਰਤ ਹੀ ਦੁਸ਼ਮਣ ਹੁੰਦੀ ਹੈ, ਕੁੜੀ ਦੀ ਦੁਸ਼ਮਣ ਹੀ ਕੁੜੀ ਹੁੰਦੀ ਹੈ। ਸੋ ਕੁੜੀ ਕਦੇ ਕਿਸੇ ਕੁੜੀ ਦੇ ਲਈ ਸਟੈਂਡ ਨਹੀਂ ਲਊਗੀ ਕਦੇ ਵੀ। ਸਹੀ ਜਿਹੜੀਆਂ ਆਪਣੇ ਘਰੇ ਵਸਦੀਆਂ ਰਸਦੀਆਂ ਹੋਣਗੀਆਂ ਨਾ, ਜਿਨ੍ਹਾਂ ਨੇ ਦੁੱਖ ਨਹੀਂ ਝੱਲੇ ਹੋਣਗੇ, ਉਹ ਕਦੇ ਉੱਠ ਕੇ ਨਹੀਂ ਇਹ ਗੱਲ ਕਹਿਣਗੀਆਂ ਵੀ ਹਾਂ ਅਸੀਂ ਤੁਹਾਡੇ ਨਾਲ ਹੈ, ਇਹ ਗੱਲ ਮਤਲਬ ਗਲਤ ਹੈ ਜੇ ਤੁਹਾਡੇ ਨਾਲ ਇਹ ਚੀਜ਼ ਕਿਉਂ ਹੋ ਰਹੀ ਹੈ। ਉਹ ਆਪਣੀ ਈਗੋ, ਆਪਣੇ ਸਟੇਟਸ ਨੂੰ ਮੇਨਟੇਨ ਕਰਨਗੀਆਂ ਕਿ ਅਸੀਂ ਲਾਈਫ 'ਚ ਸੈੱਟ ਹਾਂ, ਸਾਡੇ ਹਸਬੈਂਡ ਐਵੇਂ ਨਹੀਂ ਕਰਦੇ, ਅਸੀਂ ਤਾਂ ਇਸ ਚੀਜ਼ ਦੇ ਨਾਲ ਸਹਿਮਤੀ ਹੀ ਪ੍ਰਗਟ ਨਹੀਂ ਕਰਦੇ। ਪਰ ਤੁਸੀਂ ਦੇਖੋ ਕਿ ਜਦੋਂ ਮਰਦ ਦੇ ਉੱਤੇ ਗੱਲ ਕੀਤੀ ਜਾਂਦੀ ਹੈ ਤਾਂ ਉਸ ਮਰਦ ਦਾ ਪੱਖ ਲੈਣ ਲਈ ਉਹਨਾਂ ਵਰਗੇ ਮਰਦ ਨੇ ਜਿਹੜੇ ਉਹੋ ਜਿਹੇ ਧੱਕ ਮਕੌੜੇ ਜਿਹੜੇ ਹੋਰ ਖੁੱਡਾਂ ਦੇ ਵਿੱਚੋਂ ਨਿਕਲ ਕੇ ਸਪੋਰਟ ਕਰਦੇ ਨੇ, ਸਮਰਥਨ ਕਰਦੇ ਨੇ। ਇੱਥੇ ਪਤਾ ਲੱਗਦਾ ਜੀ ਵੀ ਏਕਤਾ ਦੇ ਵਿੱਚ ਬਲ ਹੁੰਦਾ। ਮਰਦ ਨੂੰ ਭੰਡਣ ਲਈ ਔਰਤ ਦੇ ਅੰਦਰ ਜਿਗਰਾ ਚਾਹੀਦਾ, ਪਰ ਜਿਗਰੇ ਦੇ ਨਾਲ ਨਾਲ ਔਰਤਾਂ ਦਾ ਸੰਗਠਨ ਤੇ ਏਕਤਾ ਵੀ ਚਾਹੀਦੀ ਹੈ। ਜੇ ਔਰਤਾਂ ਦੀ ਏਕਤਾ ਤੇ ਸੰਗਠਨ ਹੈ ਨਹੀਂ ਨਾ, ਤੁਸੀਂ ਮਰਦ ਨੂੰ ਨੰਗਾ ਨਹੀਂ ਕਰ ਸਕਦੇ ਹੋ, ਕਿਉਂਕਿ ਇੱਕ ਬੁਰੇ ਮਰਦ ਨੂੰ ਕਵਰ ਕਰਨ ਲਈ ਉਹਨਾਂ ਦਾ ਝੁੰਡ, ਉਹਨਾਂ ਦਾ ਸਮਾਜ ਬੈਠਾ ਹੁੰਦਾ ਉਸ ਨੂੰ ਕਵਰ ਅਪ ਕਰਨ ਲਈ। ਉਲਟਾ ਉਸ ਕੁੜੀ ਨੂੰ ਹੀ ਗਲਤ ਠਹਿਰਾਇਆ ਜਾਊਗਾ ਜੋ ਆਪਣੇ ਨਾਲ ਹੋਈਆਂ ਹੱਡ ਬੀਤੀਆਂ, ਆਪਣੇ ਨਾਲ ਹੋਈਆਂ ਕਹਾਣੀਆਂ ਨੂੰ ਲੋਕਾਂ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰੂਗੀ। ਸੋ ਅੱਜ ਮੈਂ ਇਸ ਟੌਪਿਕ ਤੇ ਨਹੀਂ, ਇਸ ਟੌਪਿਕ ਤੇ ਆਪਾਂ ਫੇਰ ਗੱਲ ਕਰਾਂਗੇ। ਬਹੁਤ ਸਾਰੀਆਂ ਕੁੜੀਆਂ ਨੇ ਆਪਣੀਆਂ ਕਹਾਣੀਆਂ, ਆਪਣੇ ਕਿੱਸੇ ਸ਼ੇਅਰ ਕੀਤੇ ਆ। ਮੈਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਜਾਂ ਇਸ ਤੋਂ ਅਗਲੀ ਵੀਡੀਓ ਵਿੱਚ, ਕਿਸੇ ਵੀ ਵੀਡੀਓ ਵਿੱਚ ਮੈਂ ਸ਼ੇਅਰ ਕਰੂੰਗੀ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਲੋਕਾਂ ਦੀ ਮਾੜੀ ਸੋਚ ਤੇ, ਜਿਵੇਂ ਕਿ ਸਾਡੇ ਖੁਦ ਦੇ ਆਪਣੇ ਘਰ ਜਿਹੜੇ ਮੇਰੇ ਹਸਬੈਂਡ ਦੇ ਚਾਚੇ ਤਾਏ ਦੇ ਪੁੱਤ ਹੈ, ਸਕੇ ਚਾਚੇ ਤਾਏ ਵੀ ਨਹੀਂ ਹੈ। ਇੱਕ ਤੁਹਾਨੂੰ ਮੈਂ ਹੋਰ ਗੱਲ ਕਲੀਅਰ ਕਰ ਦਿਆਂ, ਇਹ ਸਕੇ ਚਾਚੇ ਤਾਏ ਨਹੀਂ ਹੈ ਬਈ। ਇਹਨਾਂ ਦੇ ਨਾ ਮੇਰੇ ਘਰ ਵਾਲੇ ਦਾ ਜਿਹੜਾ ਦਾਦਾ ਹੈ, ਉਹਨਾਂ ਦੇ ਪੰਜ ਭਰਾ ਨੇ, ਇਹ ਉਹਨਾਂ ਦਾ ਲਾਣਾ ਵਾਣਾ ਹੈ। ਮੈਨੂੰ ਹਾਸਾ ਜਿਹਾ ਆਉਂਦਾ ਇਹਨਾਂ ਦੀਆਂ ਗੱਲਾਂ ਤੇ ਸੋਚ ਤੇ ਵੀ ਇਹ ਆਪਣੇ ਆਪ ਨੂੰ ਇਹ ਸਮਝਦੇ ਆ ਕਿ ਇਹਨਾਂ ਨੂੰ ਰੱਬ ਨਹੀਂ ਦੇਖਦਾ, ਇਹਨਾਂ ਦੇ ਨਾਲ ਕੋਈ ਮੰਨ ਲਓ ਕੁਝ ਨਹੀਂ ਬੁਰਾ ਹੋ ਸਕਦਾ। ਇਹ ਇਸ ਚੀਜ਼ ਨੂੰ ਮਹਿਸੂਸ ਹੀ ਨਹੀਂ ਕਰਦੇ ਕਿ ਜੋ ਇਹਨਾਂ ਦੇ ਨਾਲ ਹੋ ਰਿਹਾ ਉਹ ਕਿਸੇ ਕਰਨੀ ਦੀ ਸਜ਼ਾ ਹੈ, ਕਿਸੇ ਕਰਨੀ ਦੀ ਭਰਨੀ ਭਰ ਰਹੇ ਆ ਉਹ, ਪਰ ਇਸ ਚੀਜ਼ ਨੂੰ ਐਕਸੈਪਟ ਨਹੀਂ ਕਰਦੇ। ਇੰਨੇ ਜ਼ੁਲਮ ਦੇ ਵਿੱਚ ਵੱਧ ਜਾਂਦੇ ਆ ਨਾ ਬੰਦੇ ਇੰਨੇ, ਜਦੋਂ ਇੱਕ ਕ੍ਰਾਈਮ ਕਰਦੇ ਆ, ਦੋ ਕਰਦੇ, ਤਿੰਨ ਕਰਦੇ, ਇਹਨਾਂ ਨੂੰ ਇਹ ਲੱਗਦਾ ਕਿ ਰੱਬ ਸਾਡਾ ਜਾਂ ਰੱਬ ਜਾਂ ਕੋਈ ਅਬਲਾ ਕੁੜੀ ਜਾਂ ਬੱਚਿਆਂ ਦੀ ਹਾਅ ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦੀ। ਪਰ ਉਹ ਭੁੱਲ ਜਾਂਦੇ ਆ ਕਿ ਉਹ ਜਿਸ ਸਟੇਜ ਤੇ ਪਹੁੰਚ ਚੁੱਕੇ ਆ, ਉਹ ਹਾਵਾਂ ਤੇ ਬਦਦੁਆਵਾਂ ਨਹੀਂ ਲੈ ਕੇ ਆਂਦੇ ਹੋਏ ਆ। ਸੋ ਕਈਆਂ ਦੇ ਹਾਲਾਤ ਇਹੋ ਜਿਹੇ ਹੋ ਗਏ ਆ। ਮੈਂ ਜਦੋਂ ਉਸ ਘਰ ਦੇ ਵਿੱਚੋਂ ਪੈਰ ਚੱਕਿਆ ਸੀ ਨਾ, ਮੈਂ ਅਰਦਾਸ ਕਰਾਈ ਸੀ ਗੁਰੂ ਘਰ ਜਾ ਕੇ ਕਿ ਅੱਜ ਮੈਂ ਇਸ ਘਰ ਨੂੰ ਬਣਾ ਕੇ, ਇੱਕ ਔਰਤ ਨਾ ਇੱਕ ਘਰ ਨੂੰ ਸਿੰਜਦੀ ਹੈ, ਇਹ ਔਰਤ ਹੀ ਜਾਣਦੀ ਹੁੰਦੀ ਹੈ ਕਿ ਉਸ ਘਰ ਨੂੰ ਕਿਵੇਂ ਬਣਾਉਂਦੀ ਹੈ, ਕਿਉਂਕਿ ਮੈਂ ਉਸ ਘਰ ਨੂੰ ਗੀਰੇ ਪਾਥੀਆਂ ਦੇ ਨਾਲ, ਕੱਲਿਆਂ ਨਾਲ ਤੇ ਪਸ਼ੂਆਂ ਨਾਲ ਨਹੀਂ ਭਰਿਆ ਸੀ। ਮੈਂ ਉਸ ਘਰ ਦੇ ਵਿੱਚ ਆਪਣੀ ਇੱਕ ਇੱਕ ਖੁਸ਼ੀ, ਆਪਣੀ ਇੱਕ ਇੱਕ ਚੀਜ਼ ਇਨਵੈਸਟ ਕੀਤੀ ਸੀ। ਮੇਰੇ ਸੂਟਾਂ ਦੇ ਪੈਸੇ ਜੋ ਮੈਨੂੰ ਘਰਦਿਆਂ ਤੋਂ ਮਿਲਦੇ ਸੀ, ਮੈਂ ਸੂਟ ਨਹੀਂ ਪਾਉਂਦੀ ਸੀ, ਮੈਂ ਉਹਨਾਂ ਪੈਸਿਆਂ ਦੀਆਂ ਉਸ ਘਰ ਦੇ ਵਿੱਚ ਚੀਜ਼ਾਂ ਬਣਾ ਕੇ ਆਉਂਦੀ ਸਾਂ। ਤੇ ਜਦੋਂ ਮੈਂ ਉਸ ਘਰ ਨੂੰ ਤਾਲਾ ਲਾ ਕੇ ਜਾ ਰਹੀ ਸੀ ਨਾ, ਮਤਲਬ ਇੱਕ ਸਟੇਜ ਆ ਗਈ ਸੀਗੀ ਕਿ ਹੁਣ ਮੈਂ ਉੱਥੇ ਨਹੀਂ ਰਹਿ ਸਕਦੀ। ਮੈਂ ਆਪਣੇ ਜਵਾਕਾਂ ਨੂੰ ਉਸ ਘਰ ਚੋਂ ਜਦੋਂ ਲੈ ਕੇ ਨਿਕਲਦੀ ਸੀਗੀ ਨਾ, ਤਾਂ ਮੇਰਾ ਉਹ ਪਹਿਲਾ ਕਦਮ ਸੀ ਜਦੋਂ ਮੈਂ ਆਪਣੇ ਘਰ ਤੋਂ ਬਾਹਰ ਪਹਿਲੀ ਵਾਰ ਪੁੱਟਿਆ ਹੋਣਾ ਬਿਨਾਂ ਕਿਸੇ ਸਹਾਰੇ ਤੋਂ ਵੀ। ਮੈਂ ਗੁਰਦੁਆਰਾ ਸਾਹਿਬ ਸਾਹਮਣੇ ਗਈ, ਕੰਬਦੇ ਹੋਏ ਹੱਥਾਂ ਦੇ ਨਾਲ ਮੈਂ ਪਾਠੀ ਸਾਹਿਬ ਨੂੰ ਅਰਦਾਸ ਕਰਨ ਲਈ ਕਿਹਾ। ਉਸ ਵੇਲੇ ਮੇਰੇ ਮਨ ਵਿੱਚ ਬਹੁਤ ਬਵਾਲ ਸੀ, ਬਹੁਤ ਤੂਫਾਨ ਸੀ। ਮੇਰੀ ਅਰਦਾਸ ਸੀਗੀ, ਮੇਰੀ ਇਹ ਅਰਦਾਸ ਲੈ ਕੇ ਗਈ ਸੀਗੀ ਕਿ ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੇ ਲਿਆਂਦਾ, ਜਿਨ੍ਹਾਂ ਨੇ ਮੈਨੂੰ ਮਜਬੂਰ ਕੀਤਾ ਵੀ ਮੈਂ ਆਪਣੇ ਬੱਚੇ ਲੈ ਕੇ ਆਪਣਾ ਘਰ ਬਣਾਇਆ ਹੋਇਆ ਘਰ ਤਾਲਾ ਲਾ ਕੇ ਜਾਵਾਂ, ਉਹਨਾਂ ਨੂੰ ਮੇਰਾ ਵਾਹਿਗੁਰੂ ਸਜ਼ਾ ਦੇਵੇ। ਕਿਉਂਕਿ ਮੇਰੇ ਕੋਲੇ ਉਸ ਟਾਈਮ ਤੇ ਕੁਛ ਨਹੀਂ ਸੀਗਾ, ਨਾ ਭਰਾ, ਨਾ ਪਿਓ, ਨਾ ਨਾਨਾ, ਨਾ ਮਾਮਾ, ਨਾ ਮੇਰੇ ਕੋਲੇ ਕੋਈ ਸਪੋਰਟ, ਕੁਛ ਨਹੀਂ ਸੀਗਾ ਜਿਨ੍ਹਾਂ ਦੇ ਸਿਰ ਤੇ ਮੈਂ ਇਹਨਾਂ ਨਾਲ ਲੜ ਸਕਦੀ ਸੀ। ਉਸ ਟਾਈਮ ਤੇ ਮੇਰੇ ਕੋਲੇ ਇਕੱਲਾ ਮੇਰਾ ਵਾਹਿਗੁਰੂ ਸੀਗਾ।
ਉਸ ਤੋਂ ਬਿਨਾਂ ਹੋਰ ਕੋਈ ਰਸਤਾ ਵੀ ਨਹੀਂ ਲੱਭਦਾ ਸੀ। ਮੈਂ ਵਾਹਿਗੁਰੂ ਕੋਲੇ ਜਾ ਕੇ ਅਰਦਾਸ ਕੀਤੀ ਤੇ ਮੇਰੀ ਅਰਦਾਸ ਬਹੁਤ ਛੇਤੀ ਵੀ ਸੁਣੀ ਗਈ। ਚਲੋ ਜੀ, ਪਾਠੀ ਸਾਹਿਬ ਨੇ ਥੋੜ੍ਹੀ ਜਿਹੀ ਅਰਦਾਸ ਤੋੜ ਮਰੋੜ ਕੇ ਕੀਤੀ ਕਿ ਇਹਨਾਂ ਦੇ ਘਰ ਵਿੱਚ ਸੁੱਖ ਸ਼ਾਂਤੀ ਹੋਵੇ, ਇਹਨਾਂ ਦਾ ਕਲੇਸ਼ ਮਿਟੇ ਉਸ ਤਰ੍ਹਾਂ। ਪਰ ਉਸ ਵੇਲੇ ਮੇਰੀ ਅਰਦਾਸ ਦੀ ਭਾਵਨਾ ਹੋਰ ਸੀਗੀ। ਮੈਂ ਜਿਸ ਭਾਵਨਾ ਨਾਲ ਗਈ ਸੀਗੀ, ਉਸ ਭਾਵਨਾ ਦੇ ਨਾਲ ਮੇਰੀ ਵਾਹਿਗੁਰੂ ਨੇ ਸੁਣੀ ਹੈ। ਹਾਲਾਂਕਿ ਮੈਨੂੰ ਹੁਣ ਸ਼ਾਇਦ ਇਹ ਆਉਂਦਾ ਕਿ ਜੋ ਦੁਸ਼ਟਿਆਂ ਨੇ ਕਰਨਾ ਸੀ ਮੇਰੇ ਨਾਲ ਕਰਤਾ, ਸ਼ਾਇਦ ਮੈਂ ਉਹ ਸ਼ਰਾਪ ਦੇ ਕੇ ਉਹਨਾਂ ਨੂੰ ਨਾ ਨਿਕਲਦੀ ਉੱਥੋਂ। ਨਾਂ ਦੇ ਚਿੱਟੇ ਕੱਪੜੇ ਆ ਜੀ, ਨਾਮ ਦੀਆਂ ਲੀਡਰੀਆਂ, ਘਰ ਵਿਕ ਗਏ, ਜ਼ਮੀਨਾਂ ਉੱਡ ਗਈਆਂ, ਦੋ ਦੋ ਤਿੰਨ ਤਿੰਨ ਵਿਆਹ ਖਤਮ, ਸਭ ਕੁਝ। ਦੂਸਰੇ ਨੂੰ ਬਰਬਾਦ ਕਰਨ ਵਾਲੇ ਕਦੇ ਆਬਾਦ ਨਹੀਂ ਹੁੰਦੇ। ਕਰਮਾਂ ਦਾ ਫਲ ਹਮੇਸ਼ਾ ਤੁਹਾਨੂੰ ਮਿਲਦਾ, ਚਾਹੇ ਸਮਾਂ ਪਾ ਕੇ ਮਿਲ ਜੇ, ਚਾਹੇ ਤੁਰੰਤ ਮਿਲ ਜੇ। ਇਹ ਹੁੰਦਾ ਜੀ ਰੱਬ ਦੀ ਇਨਵੈਸਟੀਗੇਸ਼ਨ ਤੇ ਡਿਪੈਂਡ ਹੈ ਕਿ ਰੱਬ ਕਿੰਨੀ ਛੇਤੀ ਇਨਵੈਸਟੀਗੇਸ਼ਨ ਕਰਦਾ ਤੁਹਾਡੀ। ਭੁਗਤਣਾ ਤੁਹਾਨੂੰ ਹਰ ਹਾਲ ਪਏਗਾ। ਇੱਕ ਚੀਜ਼ ਤੁਸੀਂ ਮੁੱਕਰ ਨਹੀਂ ਸਕਦੇ ਕਿ 20 ਸਾਲ ਹੋ ਗਏ, ਰੱਬ ਨੇ ਸਾਡੀ ਕੀ ਲੱਤ ਭੰਨਤੀ? ਨਹੀਂ, ਉਹ ਤੁਸੀਂ ਉਸ ਚੱਕੀ ਦੇ ਪੁੜੇ ਵਿੱਚ ਆਏ ਨਹੀਂ, ਤੁਹਾਡੀ ਇਨਵੈਸਟੀਗੇਸ਼ਨ ਚਾਲੂ ਨਹੀਂ ਹੋਈ, ਤੁਹਾਡੀ ਫਾਈਲ ਰੱਬ ਨੇ ਪੁੱਟ ਨਹੀਂ ਕੀਤੀ। ਤੁਹਾਡੀ ਫਾਈਲ ਲੱਗੀ ਹੋਈ ਹੈ, ਚੱਕੀ ਨਹੀਂ। ਤੁਹਾਡੀ ਜਿੱਦੇ ਫਾਈਲ ਚੱਕੀ ਗਈ, ਤੁਹਾਡੇ ਕਰਮਾਂ ਦਾ ਲੇਖਾ ਜੋਖਾ ਤੁਹਾਡੀ ਔਲਾਦ ਨੂੰ ਭੁਗਤਣਾ ਪੈਣਾ। ਇਹ ਤੁਸੀਂ ਸ਼ੁਕਰ ਮਨਾਓ ਵੀ ਜੇ ਤੁਹਾਡਾ ਲੇਖਾ ਜੋਖਾ ਤੁਸੀਂ ਭੁਗਤ ਕੇ ਚਲੇ ਗਏ ਨਾ, ਧੰਨਵਾਦ ਕਰੋ ਰੱਬ ਦਾ ਕਿ ਤੁਹਾਡੀ ਫਾਈਲ ਛੇਤੀ ਚੱਕੀ ਗਈ। ਜੇ ਤੁਹਾਡੀ ਫਾਈਲ ਤੁਹਾਡੇ ਔਲਾਦਾਂ ਦੇ ਟਾਈਮ 'ਚ ਚੱਕੀ ਜਾਂਦੀ ਹੈ ਨਾ, ਜਿਹਦੀ ਔਲਾਦ ਦੁਖੀ ਹੈ ਨਾ, ਉਸ ਤੋਂ ਵੱਡਾ ਇੱਥੇ ਦੁਨੀਆ ਦੇ ਉੱਤੇ ਕੋਈ ਗ੍ਰਹਿ ਤੇ ਕੋਈ ਰੋਗ ਨਹੀਂ ਹੈਗਾ। ਰੱਬ ਜਦੋਂ ਫਾਈਲ ਚੱਕਦਾ ਨਾ, ਕਈ ਵਾਰ 20 ਸਾਲ ਵੀ ਲਾ ਆਉਂਦਾ, 15 ਵੀ ਲਾ ਆਉਂਦਾ, ਉਸ ਲੇਖੇ ਤੋਂ ਡਰਿਆ ਕਰੋ। ਗੱਲ ਆ ਜਾਂਦੀ ਫਿਰ ਉੱਥੇ ਜੀ, ਪਰ ਬੇਸ਼ਰਮਾਂ ਦੇ ਚਿੱਤ ਚੇਤੇ ਵੀ ਯਾਦ ਨਹੀਂ ਕਿ ਅਸੀਂ ਕਿਸੇ ਨੂੰ ਇਸ ਘਰ ਦੇ ਵਿੱਚੋਂ ਕੱਢਿਆ ਸੀ, ਕਿਸੇ ਨੂੰ ਅਸੀਂ ਘਰ ਦੇ ਵਿੱਚੋਂ ਕੱਢਣ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ। ਅਸੀਂ ਮੁੱਛ ਮਰੋੜ ਕੇ ਹਿੱਕ 'ਚ ਹੱਥ ਮਾਰ ਕੇ ਕਿਹਾ ਸੀ ਕਿ ਤੈਨੂੰ ਵਸਣ ਨਹੀਂ ਦੇਣਾ, ਤੇ ਰੱਬ ਨੇ ਉਹਨਾਂ ਨੂੰ ਵੀ ਉਸ ਕੰਗਾਰ ਤੇ ਪਹੁੰਚਾਤਾ। ਰੱਬ ਨੇ ਉਸ ਕੰਗਾਰ ਤੇ ਪਹੁੰਚਾਤਾ ਕਿ ਖੁਦ ਨੂੰ ਉਹਨਾਂ ਨੂੰ ਪਿੰਡ ਛੱਡਣ ਦੀ ਨੌਬਤ ਆ ਗਈ। ਇਹ ਤਾਂ ਜੀ ਚਲੋ ਰੱਬ ਦੇ ਉਸ ਕਰਤਾਰ ਪੁਰਖ ਦੇ ਰੰਗ ਨੇ, ਜੋ ਮਹਾਰਾਜ ਨੂੰ ਸਹੀ ਲੱਗਦਾ ਹੈ, ਮਹਾਰਾਜ ਸਭ ਦੇ ਲਈ ਸਹੀ ਕਰਦੇ ਨੇ। ਪਰ ਜਿਨ੍ਹਾਂ ਦੇ ਲਈ ਤੁਸੀਂ ਸਹੀ ਕੀਤਾ ਹੋਵੇ, ਜਦੋਂ ਉਹ ਤੁਹਾਡੇ ਨਾਲ ਗਲਤ ਕਰਨ, ਉਹਨਾਂ ਨੂੰ ਤੁਸੀਂ ਚਾਹ ਕੇ ਵੀ ਬਦਦੁਆ ਨਾ ਦੇ ਸਕੋ, ਕਿਉਂਕਿ ਨਾ ਇਹ ਹਰ ਇੱਕ ਦੀ ਫਿਤਰਤ ਹੁੰਦੀ ਹੈ। ਕਿਸੇ ਨਾਲ ਤੁਹਾਡੇ ਦਿਲ ਦੇ ਰਿਸ਼ਤੇ ਨਾ ਇੰਨੇ ਨਜ਼ਦੀਕ ਹੁੰਦੇ ਆ, ਜਿਵੇਂ ਕਿ ਮੇਰੇ ਹਸਬੈਂਡ ਦੇ ਇੱਕ ਚਾਚੇ ਦਾ ਘਰ ਹੈ। ਜਿਵੇਂ ਸਾਡਾ ਘਰ, ਜਦੋਂ ਅਸੀਂ ਸੰਗਰੀਏ ਸਾਈਡ ਤੋਂ ਆਉਂਦੇ ਆ ਤਾਂ ਜਦੋਂ ਸਾਡੇ ਘਰ ਦੀ ਅਸੀਂ ਐਂਟਰੀ ਤੇ ਗੱਲ ਕਰੀਏ, ਐਂਟਰੀ ਤੋਂ ਸਾਡੇ ਸੱਜੇ ਹੱਥ ਘਰ ਹੈ ਜਿਹੜਾ, ਉਹਨਾਂ ਦੀ ਗੱਲ ਕਰ ਲੈਂਦੇ ਆ ਕਿ ਉਹਨਾਂ ਦੇ ਨਾਲ ਨਾ ਸਾਡੇ ਤਾਲੁਕਾਤ ਚੰਗੇ ਸੀ, ਮੇਰੇ ਤਾਲੁਕਾਤ ਚੰਗੇ ਸੀ। ਮੇਰੀ ਸੱਸ ਦੇ ਕਿਸੇ ਨਾਲ ਵੀ ਤਾਲੁਕਾਤ ਚੰਗੇ ਨਹੀਂ ਸੀ। ਪੰਜਾਂ ਘਰਾਂ ਦੇ ਨਾਲ ਮੇਰੀ ਸੱਸ ਦੀ ਕਿਸੇ ਨਾਲ ਨਹੀਂ ਬਣਦੀ ਸੀ। ਮੇਰੇ ਤਾਲੁਕਾਤ ਚੰਗੇ ਸੀ, ਮੈਂ ਉਹਨਾਂ ਨਾਲ ਹਮਦਰਦੀ ਕਰਦੀ ਸੀ, ਉਹ ਮੇਰੇ ਨਾਲ ਕਰਦੀਆਂ ਸੀ, ਚਾਹੇ ਉਹ ਉਤਲੇ ਮਨੋਂ ਕਰਦੀਆਂ ਸੀ, ਅੰਦਰੋਂ ਚਾਹੇ ਸਾਨੂੰ ਉਹ ਉੱਜੜੇ, ਸਾਡੀ ਲੜਾਈ ਪੜਾਈ 'ਚ ਇੰਟਰਸਟਡ ਹੋਣ, ਸਾਡਾ ਬੇੜਾ ਗਰਕ ਕਰਕੇ ਹੀ ਸੌਂਦੇ ਹੋਣ ਉਹ, ਪਰ ਮੈਂ ਉਹਨਾਂ ਦਾ ਦਿਲੋਂ ਕਰਦੀ ਸੀ। ਉਹਨਾਂ ਦੀ ਕੁੜੀ ਦਾ ਵੀ ਮੈਂ ਬਹੁਤ ਜ਼ਿਆਦਾ ਦਿਲੋਂ ਪਿਆਰ ਕੀਤਾ। ਮੈਨੂੰ ਉਹ ਬੱਚੀ ਮੈਨੂੰ ਆਪਣੀ ਬੱਚੀ ਦੀ ਤਰ੍ਹਾਂ ਬਿਲਕੁਲ ਫੀਲ ਹੁੰਦਾ ਸੀ ਕਿ ਮੇਰੀ ਬੱਚੀ ਦੀ ਤਰ੍ਹਾਂ।
ਜਦੋਂ ਮੇਰਾ ਮਸਲਾ ਹੋਇਆ, ਮੇਰੇ ਤੇ ਹਕੂਮਤਾਂ ਕੀਤੀਆਂ ਗਈਆਂ, ਮੈਨੂੰ ਗਵਾਹੀ ਦੇਣ ਲਈ ਪ੍ਰੈਸ਼ਰਾਈਜ਼ ਕੀਤਾ ਗਿਆ, ਤਾਂ ਮੇਰੀ ਸੱਸ ਨੇ ਉਸ ਟਾਈਮ ਤੇ ਮੇਰੇ ਕੋਲੇ ਕੰਡੀਸ਼ਨ ਰੱਖੀ ਸੀ ਕਿ ਤੂੰ ਜਾਂ ਤਾਂ ਗਵਾਹੀ ਦੇ ਦੇ, ਜੇ ਤੂੰ ਗਵਾਹੀ ਵੀ ਨਹੀਂ ਦੇਣੀ ਨਾ, ਤਾਂ ਤੂੰ ਇਦਾਂ ਕਰ ਵੀ ਇਹਨਾਂ ਦੀ ਕੁੜੀ ਦਾ ਨਾਮ ਲੈ ਦੇ ਤੇ ਅਸੀਂ ਤੇਰੇ ਨਾਲ ਖੜ ਜਾਂਗੇ। ਮੈਨੂੰ ਦੋ ਆਪਸ਼ਨ ਦਿੱਤੇ ਗਏ ਸੀਗੇ। ਪਹਿਲਾ ਵੀ ਤੁਸੀਂ ਉਸ ਬੰਦੇ ਨਾਲ ਜਿਨ੍ਹਾਂ ਦੀ ਇਹਨਾਂ ਦੀ ਨਹੀਂ ਬਣਦੀ ਵੀ ਉਹਦੇ ਖਿਲਾਫ ਗਵਾਹੀ ਦੇ ਦੇ। ਉਸ ਦੇ ਖਿਲਾਫ ਮੈਂ ਗਵਾਹੀ ਦੇਣ ਤੋਂ ਪੂਰੀ ਤਰ੍ਹਾਂ ਇਨਕਾਰ ਕਰਤਾ ਸੀਗਾ। ਫਿਰ ਇਹਨਾਂ ਨੂੰ ਲੋਟ ਨਹੀਂ ਆਈ, ਇਹਨਾਂ ਨੂੰ ਲੱਗਿਆ ਵੀ ਇਸ ਦਾ ਲੋਟ ਨਹੀਂ ਆਉਂਦੀ, ਤਾਂ ਫਿਰ ਇਹਨਾਂ ਨੇ ਕਿਹਾ ਵੀ ਚਲੋ ਜਾਂਦੇ ਚੋਰ ਦੀ ਪੱਗ ਹੀ ਸਹੀ, ਵੀ ਇੱਕ ਦੂਸਰੇ ਤੇ ਜਦੋਂ ਖਾਰ ਖਾਂਦੇ ਹੋਣ ਘਰਾਂ ਦੇ ਸ਼ਰੀਕੇ ਕਬੀਲੇ, ਜਿਹੜੇ ਅੱਜ ਗੱਲ ਕਰਦੇ ਵੀ ਜਿਹੜੇ ਅੱਜ ਏਕਤਾ ਕਰਕੇ ਬੜਾ ਪਿਆਰ ਦਿਖਾਉਂਦੇ ਨਾ ਵੀ ਸਾਡਾ ਪਿਆਰ ਬਹੁਤ ਹੈ, ਅਸੀਂ ਇੱਕ ਦੂਜੇ ਦੇ ਹਮਦਰਦੀ ਹਾਂ, ਇੱਕ ਦੂਜੇ ਦੇ ਅਸੀਂ ਸਲਾਹਕਾਰ ਹਾਂ, ਇੱਕ ਦੂਸਰੇ ਦੇ ਅਸੀਂ ਹਮਦਰਦ ਹੈ। ਹਮਦਰਦ ਦੁਰਦ ਕੁਛ ਨਹੀਂ ਜੀ, ਸਾਰਾ ਮਸਲਾ ਪੈਸੇ ਦਾ, ਜ਼ਮੀਨ ਦਾ, ਕੌਲੀ ਚੱਟ ਦਾ, ਦਾਰੂ ਦੀ ਗਲਾਸੀ ਦਾ, ਸਾਰਾ ਇੱਕ ਦੂਸਰੇ ਨੂੰ ਖੁੰਗਲ ਕਰਨ ਦਾ। ਅੰਦਰੋਂ ਇਹਨਾਂ ਦੇ ਮਕਸਦ ਇੱਕ ਦੂਸਰੇ ਨੂੰ ਖੁੰਗਲ ਕਰਨ ਦੇ। ਪਰ ਹਾਂ, ਇੱਕ ਗੱਲ ਕਰਦੇ ਆ ਮੈਂ ਇੱਥੇ, ਇੱਕ ਗੱਲ ਮੈਂ ਕਲੀਅਰ ਕਰ ਦਿਆਂ, ਜੇ ਮੈਂ ਆਪਣੇ ਘਰ ਵਾਲੇ ਬਾਰੇ ਗੱਲ ਕਰਾਂ, ਚਰਨਜੀਤ ਦੇ ਦਿਲ ਵਿੱਚ ਕੁਝ ਵੀ ਨਹੀਂ ਹੈ ਇਹੋ ਜਿਹਾ ਕਿ ਉਹ ਇਹਨਾਂ ਨੂੰ ਬਰਬਾਦ ਕਰਨਾ ਚਾਹੁੰਦਾ ਹੈ। ਚਰਨਜੀਤ ਨੂੰ ਇਹ ਬਰਬਾਦ ਕਰਨਾ ਚਾਹੁੰਦੇ ਆ, ਪਹਿਲੇ ਦਿਨ ਤੋਂ ਜਾਣਦੀ ਹਾਂ। ਪਰ ਤੁਸੀਂ ਦੇਖੋ ਵੀ ਚਰਨਜੀਤ ਦੇ ਮਨ ਵਿੱਚ ਇੱਕ ਵੀ ਪਰਸੈਂਟ ਮੈਲ ਨਹੀਂ ਵੀ ਉਹ ਆਪਣੇ ਇੱਧਰ ਸੱਜੇ ਘਰ ਵਾਲਿਆਂ ਨੂੰ, ਖੱਬੇ ਘਰ ਵਾਲਿਆਂ ਨੂੰ ਜਾਂ ਅੱਡੇ ਦੇ ਘਰ ਵਾਲਿਆਂ ਨੂੰ ਉਹ ਬਰਬਾਦ ਕਰਨਾ ਚਾਹੁੰਦਾ ਹੈ। ਚਰਨਜੀਤ ਦੇ ਮਨ 'ਚ ਇਹਨਾਂ ਦੇ ਪ੍ਰਤੀ ਕੋਈ ਮੈਲ ਨਹੀਂ, ਪਰ ਇਹਨਾਂ ਤਿੰਨਾਂ ਚਾਰਾਂ ਘਰਾਂ ਦੇ ਅੰਦਰ ਇੰਨੀਆਂ ਸਾਜ਼ਿਸ਼ਾਂ ਤੇ ਜ਼ਹਿਰ ਨੇ ਨਾ, ਮੂੰਹ ਤੇ ਮਿੱਠੇ ਬਣ ਕੇ ਕਿ ਅਸੀਂ ਤੇਰੇ ਆ, ਤੇਰੇ ਮਗਰ ਆ, ਇੰਨੀ ਜੜ੍ਹਾਂ ਨੂੰ ਦਾਤੀ ਪਾਈ ਹੈ ਵੀ ਇਸ ਬੰਦੇ ਨੂੰ ਭੋਰਾ ਭੋਰਾ ਵੱਢ ਕੇ ਰੱਖਤਾ, ਪਰ ਇਹਨੂੰ ਪਤਾ ਫਿਰ ਵੀ ਨਹੀਂ ਲੱਗਿਆ ਕਿ ਮੈਨੂੰ ਕੌਣ ਵੱਢ ਗਿਆ ਜਾਂ ਮੈਂ ਵੱਢਿਆ ਵੀ ਗਿਆ। ਇਹਨੂੰ ਹਜੇ ਵੀ ਰਿਅਲਾਈਜ਼ ਨਹੀਂ ਹੋਇਆ। ਪਰ ਗੱਲ ਕਰਦੇ ਹਾਂ ਕਿ ਮਨਸ਼ਾ ਦੀ, ਮੈਨੂੰ ਮੇਰੀ ਸੱਸ ਨੇ ਕਿਹਾ ਵੀ ਤੂੰ ਇਹਨਾਂ ਦੀ ਕੁੜੀ ਦਾ ਨਾਮ ਲੈ ਦੇ, ਅਸੀਂ ਤੇਰੀ ਸਾਥ ਦੇ ਦਿਆਂਗੇ, ਚੱਲ ਤੂੰ ਗਵਾਹੀ ਨਾ ਦੇ ਉਧਰ, ਪਰ ਇੱਧਰ ਤੂੰ ਕਹਿ ਦੇ ਵੀ ਇੱਧਰ ਇਹਨਾਂ ਦੀ ਕੁੜੀ ਦਾ ਮੇਰਾ ਕੋਈ ਮਸਲਾ ਨਹੀਂ। ਮੇਰੀ ਉਸ ਟਾਈਮ ਤੇ ਗਲਤੀ ਲਾ ਲਓ ਜਾਂ ਮੇਰੀ ਜਾਗਦੀ ਜ਼ਮੀਰ ਦੀ ਗੱਲ ਲਾ ਲਓ, ਮੈਂ ਮੇਰੀ ਸੱਸ ਨਾਲ ਉਸ ਟਾਈਮ ਤੇ ਪਹਿਲੀ ਵਾਰ ਬਗਾਵਤ ਕੀਤੀ ਸੀ। ਮੈਂ ਕਿਹਾ ਮੇਰੇ ਤੇ ਤੂੰ ਜੋ ਮਰਜ਼ੀ ਚਿੱਕੜ ਪਾ ਲਾ। ਇਹ ਗੱਲ ਜੇ ਕੋਈ ਪੁੱਛਦਾ ਹੋਵੇ ਕਿ ਮੈਂ ਕਿਹਦੇ ਲਈ ਕਰ ਰਹੀ ਹਾਂ, ਤਾਂ ਬਹੁਤ ਸਾਰੇ ਪਿੰਡ ਦੇ ਵਿੱਚੋਂ ਵੀ ਵੀਡੀਓ ਦੇਖਦੇ ਨੇ, ਬਹੁਤ ਸਾਰੀਆਂ ਮੇਰੀਆਂ ਹੋਰ ਵੀ ਭੈਣਾਂ ਜਿਹੜੀਆਂ ਮੇਰੇ ਨਾਲ ਦੁੱਖ ਦਰਦ ਸ਼ੇਅਰ ਕਰਦੀਆਂ, ਜਿਨ੍ਹਾਂ ਦੇ ਨਾਲ ਮੈਂ ਕੱਲੀਆਂ ਕੱਲੀਆਂ ਗੱਲਾਂ ਨਹੀਂ ਕਰ ਸਕਦੀ, ਸਾਰਿਆਂ ਦੇ ਨਾਲ ਮੇਰੀਆਂ ਇੱਥੇ YouTube ਦੇ ਰਾਹੀਂ ਗੱਲਾਂ ਵੀਡੀਓ ਦੇ ਰਾਹੀਂ ਹੋ ਜਾਂਦੀਆਂ। ਉਸ ਕੁੜੀ ਦੀ ਇੱਜ਼ਤ ਬਚਾਉਣ ਲਈ ਮੈਂ ਮੇਰੀ ਸੱਸ ਨਾਲ ਲੜਾਈ ਕੀਤੀ ਸੀਗੀ ਕਿ ਮੇਰੇ ਤੇ ਚਾਹੇ ਤੂੰ ਦੋ ਚਿੱਕੜ ਹੋਰ ਪਾ ਦੇ, ਦੋ ਐਲੀਗੇਸ਼ਨਸ ਹੋਰ ਲਾ ਦੇ, ਪਰ ਮੈਂ ਕਿਸੇ ਦੀ ਬੱਚੀ ਦੇਖ ਕੇ ਵੀ ਬਦਨਾਮ ਨਹੀਂ ਕਰੂੰਗੀ। ਕਿਉਂ ਕਿਸੇ ਦੀ ਧੀ ਭੈਣ ਨੂੰ ਬਦਨਾਮ ਕਰਨਾ? ਉਹ ਇੰਨੀ ਚੰਗੀ ਕੁੜੀ ਹੈ ਕਿ ਉਸ ਕੁੜੀ ਦਾ ਮੈਂ ਜਿੰਨਾ ਦੇਖਿਆ, ਮੇਰੇ ਨਾਲ ਵਰਤੀ ਹੈ, ਮੈਂ ਉਸ ਕੁੜੀ ਦਾ ਕੋਈ ਸਲੈਤਾ ਵਿੱਚ ਮੁੱਲ ਨਹੀਂ ਦੇ ਸਕਦੀ। ਬਹੁਤ ਸਿਆਣੀ ਕੁੜੀ ਹੈ। ਪਰ ਮੈਨੂੰ ਮੇਰੀ ਸੱਸ ਨੇ ਸ਼ਰਤ ਰੱਖੀ ਸੀ। ਹੁਣ ਮੇਰੀ ਥਾਂ ਤੇ ਸ਼ਾਇਦ ਕੋਈ ਹੋਰ ਕੁੜੀ ਹੁੰਦੀ, ਹੋਰ ਨੂੰਹ ਹੁੰਦੀ ਉਹਨਾਂ ਦੀ, ਆਪਣਾ ਘਰ ਬਚਾਉਣ ਲਈ, ਆਪਣਾ ਉਸ ਘਰ ਦੇ ਵਿੱਚ ਉਹਨਾਂ ਸਾਰਿਆਂ ਦੀ ਹਮਦਰਦੀ ਬਟੋਰਨ ਲਈ ਕਹਿ ਹੀ ਦੇਣਾ ਸੀਗਾ ਕਿ ਮੈਂ ਤਾਂ ਜ਼ੁਬਾਨ ਹਿਲਾ ਕੇ ਛੱਡਣੀ ਹੈ, ਚਾਹੇ ਤਾਂ ਉੱਧਰ ਗਵਾਹੀ ਦੇ ਦਿਆਂ। ਜੇ ਉੱਧਰ ਵੀ ਗਵਾਹੀ ਨਹੀਂ ਦੇਣੀ ਤਾਂ ਮੈਂ ਇੱਧਰ ਇਹ ਕੁੜੀ ਦਾ ਨਾਂ ਲੈ ਦਿਆਂ। ਮੇਰੀ ਸੱਸ ਕਹਿ ਰਹੀ ਹੈ ਨਾ ਕਿ ਅਸੀਂ ਤੇਰੀ ਸਪੋਰਟ ਕਰਾਂਗੇ, ਅਸੀਂ ਤੈਨੂੰ ਸਾਥ ਦੇਵਾਂਗੇ, ਤਾਂ ਤੂੰ ਗਵਾਹੀ ਦੇ ਦੇ। ਮੈਂ ਦੇ ਸਕਦੀ ਸੀ ਗਵਾਹੀ, ਪਰ ਨਹੀਂ, ਕਿਉਂਕਿ ਮੇਰੇ ਅੰਦਰ ਮੇਰੀ ਜਿਉਂਦੀ ਆਤਮਾ ਹੈ, ਮੇਰੇ ਅੰਦਰ ਮੇਰਾ ਰੱਬ ਵਸਦਾ ਹੈ, ਮੈਂ ਮਾੜਾ ਨਹੀਂ ਕਰ ਸਕਦੀ। ਮੈਂ ਮੇਰੇ ਦੁਸ਼ਮਣਾਂ ਦੀ ਵੀ ਉਹੀ ਗੱਲ ਕਰੂੰਗੀ ਜੋ ਉਹ ਹੈ ਨਹੀਂ। ਕੱਲ੍ਹ ਨੂੰ ਜੇ ਕੋਈ ਮੈਨੂੰ ਇਹ ਗੱਲ ਕਹੇ ਕਿ ਫਲਾਨਾ ਤੇਰਾ ਦੁਸ਼ਮਣ ਤੇ ਤੂੰ ਇਹ ਖਿਲਾਫ ਗਵਾਹੀ ਦੇ ਦੇ, ਜਾਂ ਤੂੰ ਇਹ ਕਹਿ ਦੇ ਵੀਡੀਓ ਦੇ ਵਿੱਚ ਵੀ ਫਲਾਨੇ ਦੇ ਵਿੱਚ ਆਹ ਗਲਤੀ ਹੈ, ਜੋ ਉਹਦੀ ਗਲਤੀ ਨਹੀਂ ਹੈ ਮੈਂ ਉਸ ਤੇ ਟਿੱਪਣੀ ਕਰੂੰਗੀ ਹੀ ਨਹੀਂ। ਜੋ ਚੀਜ਼ ਉਹ ਕਰਦਾ ਹੀ ਨਹੀਂ ਹੈ, ਮੈਂ ਉਸ ਦੇ ਖਿਲਾਫ ਉਹ ਸ਼ਬਦ ਕਦੇ ਨਹੀਂ ਵਰਤੂੰਗੀ ਕਿ ਜੋ ਉਹਦੇ ਨੇਚਰ ਵਿੱਚ ਇਹ ਚੀਜ਼ ਨਹੀਂ ਹੈ, ਕਿਉਂਕਿ ਹਰ ਬੰਦਾ ਸਾਰੇ ਪਾਸਿਓਂ ਮਾੜਾ ਨਹੀਂ ਹੁੰਦਾ ਤੇ ਸਾਰੇ ਪਾਸਿਓਂ ਹਰ ਬੰਦਾ ਚੰਗਾ ਨਹੀਂ ਹੁੰਦਾ। ਬੰਦੇ ਵਿੱਚ ਗੁਣ ਵੀ ਹੁੰਦੇ ਆ, ਔਗਣ ਵੀ ਹੁੰਦੇ ਆ, ਪਰ ਕਈ ਔਗਣ ਇਹੋ ਜਿਹੇ ਹੁੰਦੇ ਆ ਕਿ ਬਹੁਤ ਸਾਰਿਆਂ ਨੂੰ ਇੱਕ ਔਗਣ ਬਹੁਤ ਸਾਰੇ ਘਰ ਤਬਾਹ ਕਰ ਦਿੰਦਾ। ਰਾਜਨੀਤੀ ਦਾ ਔਗਣ, ਜਿਹਦੇ ਦਿਮਾਗ ਵਿੱਚ ਇੱਥੇ ਰਾਜਨੀਤੀ ਦਾ ਫਿਤੂਰ ਬਣਿਆ ਹੋਇਆ ਨਾ, ਦੂਸਰਿਆਂ ਦੀ ਬਰਬਾਦੀ ਬਾਰੇ ਨਹੀਂ ਸੋਚਦਾ, ਉਹ ਬੰਦਾ ਬਹੁਤ ਜ਼ਿਆਦਾ ਖਤਰਨਾਕ ਹੁੰਦਾ, ਚਾਹੇ ਉਹਦਾ ਕਰੈਕਟਰ ਪਾਕ ਹੋਵੇ, ਚਾਹੇ ਉਹ ਨਸ਼ੇ ਨਾ ਕਰਦਾ ਹੋਵੇ, ਪਰ ਜਦੋਂ ਉਹਦੇ ਮਾਨਸਿਕ ਰੂਪ ਦੇ ਵਿੱਚ ਉਹ ਰਾਜਨੀਤਿਕ ਚੀਜ਼ਾਂ ਸੋਚਦਾ ਹੋਵੇ, ਦੂਸਰਿਆਂ ਨੂੰ ਬਰਬਾਦ ਕਰਨਾ ਸੋਚਦਾ ਹੋਵੇ, ਸਭ ਤੋਂ ਜ਼ਿਆਦਾ ਹਾਨੀਕਾਰਕ ਤੇ ਖਤਰਨਾਕ ਉਹ ਬੰਦਾ ਹੁੰਦਾ ਹੈ। ਸੋ ਇਹ ਚੀਜ਼ਾਂ ਜੀ ਆਪਾਂ ਕਲੀਅਰ ਕਰ ਦਈਏ ਕਿ ਮੈਂ ਉਸ ਟਾਈਮ ਤੇ ਮੈਂ ਕੋਈ ਨਾ ਗਵਾਹੀ ਦਿੱਤੀ ਸੀ, ਨਾ ਮੈਂ ਕਿਸੇ ਦੀ ਧੀ ਭੈਣ ਦੇ ਉੱਪਰ ਚਿੱਕੜ ਪਵਾਇਆ ਸੀ। ਮੈਂ ਇਹ ਕਹਿਤਾ ਸੀਗਾ ਕਿ ਜੋ ਤੁਸੀਂ ਮੇਰੇ ਤੇ ਲਾਉਣਾ, ਕਿਉਂਕਿ ਮੈਨੂੰ ਇੰਨਾ ਪ੍ਰਾਊਡ ਸੀ ਕਿ ਜਦੋਂ ਕਹਿੰਦੇ ਨਹੀਂ ਹੁੰਦੇ ਕਿ ਇੱਕ ਸਿਉਣਾ ਤਪਦਾ ਹੈ ਨਾ, ਭੱਠੀ 'ਚ ਸੁੱਟਦੇ ਆ ਤਾਂ ਨਿਖਰ ਕੇ ਉਹ ਹੋਰ ਚਮਕਦਾਰ ਹੋ ਜਾਂਦਾ। ਸੋ ਮੈਨੂੰ ਇਹ ਸੀਗਾ ਕਿ ਮੈਨੂੰ ਇਹ ਕੁਝ ਵੀ ਕਹਿ ਦੇਣਗੇ ਨਾ, ਮੈਨੂੰ ਮੇਰੇ ਤੇ ਅਸਰ ਹੀ ਨਹੀਂ ਹੋਣਾ, ਕਿਉਂਕਿ ਮੈਂ ਆਪਣੇ ਬਾਰੇ ਜਾਣਦੀ ਸੀ ਤਾਂ ਮੈਨੂੰ ਲੱਗਦਾ ਸੀ ਕਿ ਲੋਕ ਵੀ ਮੇਰੇ ਬਾਰੇ ਬਹੁਤ ਕੁਝ ਜਾਣਦੇ ਹੋਣਗੇ ਕਿ ਇਹ ਇਸ ਤਰ੍ਹਾਂ ਦੀ ਹੈ, ਕਦੇ ਬਾਹਰ ਹੀ ਨਹੀਂ ਨਿਕਲੀ, ਇਹ ਕਦੇ ਗੇਟ ਤੋਂ ਬਾਹਰ ਨਹੀਂ ਆਈ, ਇਹ ਕਦੇ ਕੋਲਿਓਂ ਬਾਹਰ ਨਹੀਂ ਆਈ, ਇਸ ਤਰ੍ਹਾਂ ਕਿਵੇਂ ਹੋ ਸਕਦਾ? ਪਰ ਨਹੀਂ, ਲੋਕ ਬਹੁਤ ਸਾਰੇ ਤਮਾਸ਼ਗੀਰ ਹੁੰਦੇ ਉਸ ਟਾਈਮ ਤੋਂ, ਬਹੁਤ ਸਾਰੇ ਐਂਟਰਟੇਨਮੈਂਟ ਦੀਆਂ ਚੀਜ਼ਾਂ ਨੂੰ ਲੈਂਦੇ ਨੇ, ਬਹੁਤ ਸਾਰੇ ਇਹ ਚੀਜ਼ਾਂ ਦੇਖਦੇ ਨੇਗੇ ਕਿ ਅਸੀਂ ਇਸ ਟਾਈਮ ਤੇ ਕਿਸੇ ਦੀ ਗੁੱਲੀ ਤਪਦੀ ਹੈ, ਭੱਠੀ ਤਪਦੀ ਹੈ, ਉਸ ਦੇ ਵਿੱਚ ਅਸੀਂ ਆਪਣੀਆਂ ਰੋਟੀਆਂ ਸੇਕ ਲਈਏ। ਹੁੰਦਾ ਹੈ, ਹਰ ਇੱਕ ਦਾ ਸੁਭਾਅ ਹੁੰਦਾ ਹੈ। ਮੇਰੇ ਵੇਲੇ ਵੀ ਇਹ ਸਾਰੀਆਂ ਗੱਲਾਂ ਕੀਤੀਆਂ ਗਈਆਂ, ਪਰ ਗੱਲ ਕਰਦੇ ਹਾਂ ਜੀ ਉਹੀ, ਮੈਂ ਉਸ ਕੁੜੀ ਦੇ ਖਿਲਾਫ ਕੋਈ ਗਵਾਹੀ ਨਹੀਂ, ਸੌਰੀ, ਕੁਛ ਮੰਦਾ ਚੰਗਾ ਨਹੀਂ ਬੋਲਿਆ, ਮੈਂ ਆਪਣੀ ਸੱਸ ਨੂੰ ਬੋਲਣ ਵੀ ਨਹੀਂ ਦਿੱਤਾ। ਜਿਨ੍ਹਾਂ ਦੀ ਧੀ ਦੀ ਇੱਜ਼ਤ ਬਚਾਈ, ਉਹ ਬੰਦੇ ਅੱਜ ਆਪਣੀ ਕੁੜੀ ਦਾ ਰਿਸ਼ਤਾ ਕਰ ਦਿੰਦੇ ਜੇ ਮੈਂ ਝੂਠਾ ਚਿੱਕੜ ਪਾ ਦਿੰਦੀ, ਕਿਉਂਕਿ ਮੈਨੂੰ ਤਾਂ ਆਫਰਾਂ ਦਿੱਤੀਆਂ ਗਈਆਂ ਸੀ ਮੇਰੇ ਘਰਦਿਆਂ ਨੇ। ਮੇਰੀ ਸੱਸ ਨੇ ਕਿਹਾ ਸੀਗਾ ਕਿ ਇੱਦਾਂ ਕਰਦੇ, ਨਨਾਣ ਤੇ ਮੇਰੀ ਸੱਸ ਪੂਰੀ ਤਰ੍ਹਾਂ ਤਿਆਰ ਸੀ ਵੀ ਇਹ ਕੰਮ ਕਰਾ ਦੇ ਇਹਦੇ ਤੋਂ ਤੇ ਅਸੀਂ ਇਹਦੇ ਨਾਲ ਖੜ ਜਾਂਗੇ, ਸਾਥ ਦੇਵਾਂਗੇ। ਪਰ ਭਾਈ ਮੇਰੀ ਭਲੀ ਮਾਨਸੀ ਨੇ ਮੈਂ ਤੁਹਾਡੀ ਕੁੜੀ ਦੇ ਉੱਪਰ ਚਿੱਕੜ ਨਹੀਂ ਪਾਇਆ। ਇਹਦੇ ਬਦਲੇ 'ਚ ਮੈਨੂੰ ਇਨਾਮ ਦਿੱਤੇ ਜਾਂਦੇ ਆ ਵੀ ਕਚਹਿਰੀਆਂ ਦੇ ਵਿੱਚ ਆਉਂਦਾ ਹੈ। ਚਲੋ ਵੈਸੇ ਕਚਹਿਰੀ 'ਚ ਆ ਕੇ ਕੋਈ ਮੇਰੀ ਲੱਤ ਨਹੀਂ ਭੰਨ ਸਕਦਾ, ਕਿਉਂਕਿ ਮੈਂ ਇਸ ਬੰਦੇ ਨੂੰ, ਇਹਦੀ ਵੈਲਿਊ ਹੀ ਜ਼ੀਰੋ ਹੈ, ਮੈਂ ਇਹਨੂੰ ਬੰਦਾ ਹੀ ਨਹੀਂ ਮੰਨਦੀ, ਪਰ ਸੋਚ ਜੋ ਆਪਣੀ ਲੈ ਕੇ ਚੱਲਦਾ ਉਸ ਦੀ ਗੱਲ ਕਰਦੇ ਆ। ਕਚਹਿਰੀਆਂ 'ਚ ਇਹ ਆਵੇ, ਕਚਹਿਰੀਆਂ ਦੇ ਵਿੱਚ ਆ ਕੇ ਘਰ ਦੀਆਂ ਕੰਧਾਂ ਘਰੇ ਸਿੱਟਣ ਦੀ ਗੱਲ ਇਹ ਕਰੇ, ਜਿਹੜਾ ਇਹਦੇ ਚਾਚੇ ਦਾ ਮੁੰਡਾ ਹੈ, ਕਚਹਿਰੀਆਂ ਦੇ ਵਿੱਚ ਬੈਠ ਕੇ ਵਕੀਲ ਦੇ ਸਾਹਮਣੇ ਗੱਲ ਕਰਦਾ ਸੀ ਭਾਈ ਕਿ ਘਰ ਦੀ ਕੰਧ ਅਸੀਂ ਘਰੇ ਸਿੱਟ ਲੈਂਦੇ। ਕੀ ਗੱਲ, ਹੁਣ ਤੇਰੀ ਘਰ ਦੀ ਕੰਧ ਕਿਤੇ ਉੱਧਰ ਤਾਂ ਨਹੀਂ ਸਿੱਟੀ ਬੈਠਾ? ਕਿਉਂਕਿ ਜੇ ਤੁਸੀਂ ਘਰ ਦੀ ਕੰਧ ਘਰੇ ਸਿੱਟਣ ਦੇ ਤੁਹਾਨੂੰ ਪੁਰਾਣੇ ਖਾਨਦਾਨੀ ਸ਼ੌਂਕ ਨੇ, ਤੁਹਾਡੇ ਪੰਜੇ ਚਾਰੇ ਘਰ ਤੁਸੀਂ ਘਰ ਦੀਆਂ ਕੰਧਾਂ ਘਰੇ ਹੀ ਸਿੱਟਣ ਗਿੱਝੇ ਹੋਏ ਆ। ਇਹਨਾਂ ਚੱਕਰਾਂ ਵਿੱਚ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ, ਬਹੁਤ ਸਾਰੀਆਂ ਚੀਜ਼ਾਂ ਗਵਾਈਆਂ, ਤੁਹਾਡੇ ਵੱਡ ਵਡੇਰਿਆਂ ਨੇ ਬਹੁਤ ਕੁਝ ਗਵਾਇਆ, ਕੰਧਾਂ ਸਿੱਟਣ ਦੇ ਵਿੱਚ ਹੀ ਲੁਟਾਇਆ ਤੇ ਕੰਧਾਂ ਸਿੱਟਣ ਦੇ ਵਿੱਚ ਹੀ ਤੁਸੀਂ ਬਣਾਇਆ। ਹੋਰ ਤੁਸੀਂ ਕੋਈ ਲੱਕ ਤੋੜ ਕੇ ਕਮਾਈ ਨਹੀਂ ਕੀਤੀ, ਮਿਹਨਤ ਦੀ ਕਮਾਈ ਨਾਲ ਤੁਸੀਂ ਕੁਝ ਨਹੀਂ ਬਣਾਇਆ। ਕੰਧਾਂ ਕੁੰਧਾਂ ਸਿੱਟ ਸੁੱਟ ਕੇ ਤੁਸੀਂ ਗਵਾਇਆ ਤੇ ਕੰਧਾਂ ਸਿੱਟ ਕੇ ਬਣਾਇਆ। ਤੁਸੀਂ ਕਚਹਿਰੀਆਂ 'ਚ ਵੀ ਆ ਗਏ, ਨਾਲ ਵੀ ਤੁਰੇ ਫਿਰਦੇ ਹੋ, ਸਮਝ 'ਚ ਵੀ ਆ ਗਿਆ ਕਿ ਤੁਸੀਂ ਦਾਰੂ ਦੀ ਘੁੱਟ ਲਈ ਭਾਈ ਨਾਲ ਤੁਰੇ ਫਿਰਦੇ ਹੋ ਮੇਰੇ ਘਰ ਵਾਲੇ ਦੇ। ਪਰ ਜਿਹੜਾ ਹੁਣ ਤੁਸੀਂ ਟਰੈਕਟਰ ਲੈ ਕੇ ਤੇ ਚਾਰ ਨਾਲ ਤਿੰਨ ਲਗੌੜ ਜੇ ਚੱਕੀ ਫਿਰਦੇ ਸੀ ਨਾਲ ਤੇ ਵਾਹਣ ਵਾਹ ਕੇ ਆਏ ਹੋ, ਇਹ ਵਾਹਣ ਚਰਨਜੀਤ ਦਾ ਨਹੀਂ, ਇਹ ਚਰਨਜੀਤ ਦੇ ਗਾਹਾਂ ਪੁੱਤ ਦਾ ਹੈ। 12-13 ਸਾਲ ਦਾ ਹੋ ਗਿਆ, 5-4 ਸਾਲ ਹੋਰ ਵੇਟ ਕਰ ਲਿਓ, ਜਿੱਦੇ ਬਰਾਬਰ 6 ਫੁੱਟ ਦਾ ਆ ਕੇ ਇੱਥੇ ਬਹਿ ਗਿਆ ਨਾ, ਉਦੋਂ ਤੁਸੀਂ ਵਾਹਣ 'ਚ ਪੈਰ ਪਾ ਲਿਓ ਕਾ ਆ ਜਾਓ। ਤੁਸੀਂ ਉਦੋਂ ਪੁੱਛਿਓ ਆ ਕੇ ਵੀ ਹਾਂ ਤੁਹਾਡੀ ਘਰ ਦੀ ਕੰਧ ਕਿੱਥੇ ਹੈ, ਘਰ ਦੀ ਕੰਧ ਅਸੀਂ ਸਿੱਟ ਲੈਂਦੇ। ਜਿੱਦੇ ਮੇਰਾ ਪੁੱਤ ਆ ਕੇ ਇੱਥੇ ਬੈਠੂਗਾ, ਤੁਹਾਡੇ ਉਹਦੇ ਬੋਲਣ ਦੀ ਤੁਹਾਡੇ 'ਚ ਹਿੰਮਤ ਚਾਹੀਦੀ ਹੈ। ਜਿੱਦੇ ਉਹ ਆ ਕੇ ਤੁਹਾਨੂੰ ਸਵਾਲ ਪੁੱਛੂਗਾ, ਉਹਦੇ ਤੁਸੀਂ ਵਾਹਣ 'ਚ ਪੈਰ ਪਾਇਓ। ਤੁਸੀਂ ਮੇਰੇ ਜਵਾਕਾਂ ਦੇ ਹੱਕ ਵਹਾਉਂਦੇ ਫਿਰਦੇ ਹੋ, ਤੁਸੀਂ ਮੇਰੀਆਂ ਜ਼ਮੀਨਾਂ ਵਹਾਉਂਦੇ ਫਿਰਦੇ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਬੰਦੇ ਕੋਲੇ 36 ਕਿੱਲੇ ਜ਼ਮੀਨ ਹੈ, ਉਹ 7 ਕਿੱਲਿਆਂ ਵਾਲੇ ਦੇ ਟਰੈਕਟਰ ਨਾਲ ਵਾਹੀ ਕਰਦਾ। ਦੇਖੋ ਤੁਸੀਂ ਵੀ 36 ਵਿੱਘਿਆਂ ਵਾਲੇ ਕੋਲੇ ਖੁਦ ਦਾ ਟਰੈਕਟਰ ਹੈ ਨਹੀਂ, 6 ਕਿੱਲਿਆਂ ਵਾਲਾ ਬੰਦਾ ਉਹਦੇ ਵਾਹਣ ਵਾਹੁੰਦਾ ਫਿਰਦਾ। ਇਹ ਜਿਹੜਾ ਬੰਦਾ ਤੁਰਿਆ ਫਿਰਦਾ ਹੈ ਚਮਚਾਗਿਰੀ ਕਰਦਾ, 6-7 ਵਿੱਘੇ ਜ਼ਮੀਨ ਹੈ ਇਹਦੇ ਕੋਲੇ, ਬਾਕੀ ਸਾਰੀ ਉੱਡ ਗਈ, ਵਿਕ ਗਈ ਹੈ। ਸੋ ਕਿਸੇ ਨੂੰ ਮਜਬੂਰ ਨਾ ਕਰਿਆ ਕਰੋ ਕਿ ਤੁਹਾਡੀ ਐਡੀ ਸੜੀ ਹੋਈ ਬਦਦੁਆ ਦੇਵੇ ਵੀ ਤੁਹਾਨੂੰ ਤੁਹਾਡੇ ਆਪਣੇ ਵੀ ਹਲ ਮਾਰਨ ਜੋਗੇ ਨਾ ਰਹੋ ਤੁਸੀਂ, ਤੁਹਾਡੇ ਆਪਣੇ ਵਾਹਣ ਵੀ ਖਾਲੀ ਪਏ ਰਹਿ ਜਾਣ। ਇੰਨਾ ਪਿਆਰ, ਇੰਨੀ ਹਮਦਰਦੀ, ਉਹ ਜਿਹੜੇ ਤੇਰੀਆਂ ਭੈਣ ਦੀਆਂ ਇੱਜ਼ਤਾਂ ਦੀ ਨਿਲਾਮੀ ਲਾਉਂਦੇ ਫਿਰਦੇ ਸੀ ਤੇ ਉਹਨਾਂ ਦੇ ਨਾਲ ਤੂੰ ਵਾਹਣ ਵਹਾ ਕੇ ਕੀ ਸਾਬਿਤ ਕਰਦਾ ਹੈ ਕਿ ਤੁਹਾਡਾ ਪਿਆਰ ਮੁਹੱਬਤ ਹੈ? ਬੁੜੀਆਂ ਤਾਂ ਤੁਹਾਡੀਆਂ ਅੱਜ ਵੀ ਉਹਨਾਂ ਦੀਆਂ ਦੋਹਤੀਆਂ ਦੀ ਇੱਜ਼ਤ ਤਾੜ-ਤਾੜ ਕਰਦੀਆਂ ਤੁਰੀਆਂ ਫਿਰਦੀਆਂ, ਅੱਜ ਵੀ ਉਹ ਕਹਿੰਦੀਆਂ, ਅੱਜ ਵੀ ਉਹ ਚਰਨਜੀਤ ਨੂੰ ਸੋਚਣਾ ਚਾਹੀਦਾ ਨਾ, ਇਹ ਤਾਂ ਚਰਨਜੀਤ ਸੋਚੇ ਕਿ ਉਹਦੀਆਂ ਦੋਹਤੀਆਂ, ਉਹਨਾਂ ਦੀਆਂ ਭਾਣਜੀਆਂ ਦੇ ਪ੍ਰਤੀ ਇਹਨਾਂ ਦੀ ਕੀ ਸੋਚ ਹੈ। ਪਰ ਆਪਾਂ ਕੀ ਲੈਣਾ ਜੀ, ਉਹ ਤਾਂ ਕਹਿੰਦੇ ਨਾ ਵੀ ਜਦੋਂ ਨਾਈ ਨੂੰ ਪੁੱਛਦੇ ਆ ਕਿ ਵਾਲ ਕਿੱਡੇ ਕਿੱਡੇ ਆ, ਨਾਈ ਕਹਿੰਦਾ ਵੀ ਤੇਰੇ ਮੂਹਰੇ ਡਿੱਗਣਗੇ। ਉਹ ਤਾਂ ਹੁਣ ਇਹਨਾਂ ਦਾ ਟਾਈਮ ਹੈ, ਇਹਨਾਂ ਦੇ ਮੂਹਰੇ ਡਿੱਗਣਗੇ। ਪਰ ਜਿਹੜਾ ਵਾਹਣ 'ਚ ਵੜਦਾ ਹੈ ਨਾ, ਜਿਹੜਾ ਵਾਹਣ 'ਚ ਵੜਦਾ ਹੈ, ਇਹ ਕਿੰਨਾ ਕੁ ਚਿਰ ਖਾ ਲੇਗਾ? ਬਗਾਨੀਆਂ ਦਾਰੂਆਂ ਨੇ ਤੇਰਾ ਟਾਈਮ ਨਹੀਂ ਟਪਾਉਣਾ, ਬਗਾਨੀਆਂ ਚੀਜ਼ਾਂ ਬਾਹਲਾ ਚਿਰ ਝੱਟ ਨਹੀਂ ਟਪਾਉਂਦੀਆਂ ਹੁੰਦੀਆਂ। ਸੋ ਧੰਨਵਾਦ ਵੀ ਮੇਰਾ ਮੁੱਲ ਮੋੜਿਆ, ਮੈਨੂੰ ਸ਼ਾਬਾਸ਼ ਏ ਮੇਰੇ ਤੇ ਮੇਰੇ ਜਵਾਕਾਂ ਦੇ ਹੱਕ ਲਈ ਕਾਫੀ ਅਪਰੋਚ ਕੀਤੀ, ਕਿਉਂਕਿ ਮੈਂ ਤੁਹਾਡੀਆਂ ਇੱਜ਼ਤਾਂ ਤੇ ਤੁਹਾਡੇ ਪੱਤ ਰੱਖੀਆਂ ਹੋਈਆਂ, ਇੱਜ਼ਤਾਂ ਰੱਖੀਆਂ ਹੋਈਆਂ ਮੈਂ ਤੁਹਾਡੀਆਂ।
ਉਸ ਦੇ ਲਈ ਧੰਨਵਾਦ, ਤੁਸੀਂ ਮੈਨੂੰ ਉਸ ਦਾ ਬਦਲੇ ਦੇ ਵਿੱਚ ਐਡਾ ਸੋਹਣਾ ਮੁੱਲ ਤਾਰਦੇ ਹੋ, ਕਿਉਂਕਿ ਜੇ ਮੈਂ ਮੇਰੀ ਥਾਂ ਤੇ ਕੋਈ ਹੋਰ ਹੁੰਦੀ ਨਾ, ਹੁਣ ਨੂੰ ਤੁਹਾਡੇ ਜਿਹੜੇ ਸਟਾਰ ਲੱਗਣੇ ਸੀ, ਨਾ ਤੁਹਾਡੀ ਕੁੜੀ ਵਿਆਹ ਹੋਣੀ ਸੀ ਚੰਗੇ ਘਰ ਤੇ ਨਾ ਤੁਸੀਂ ਆਪ ਮੂੰਹ ਦਿਖਾ ਹੋਣਾ ਸੀ ਕਿਤੇ। ਪਰ ਨਹੀਂ, ਅੱਜ ਕੱਲ੍ਹ ਚੰਗਿਆਈ ਦਾ ਟਾਈਮ ਨਹੀਂ। ਕਿਸੇ ਦਾ ਭਲਾ ਕਰੋ, ਕਿਸੇ ਦਾ ਚੰਗਾ ਕਰੋ ਤੇ ਬਦਲੇ 'ਚ ਦੁਸ਼ਮਣੀ ਮੁੱਲ ਲੈ ਲਓ, ਟਾਈਮ ਹੀ ਇਹ ਆ ਗਿਆ। ਸੋ ਚਲੋ, ਤੁਹਾਡਾ ਵੀ ਕੋਈ ਕਸੂਰ ਨਹੀਂ, ਖਾ ਲਓ ਜਿੰਨਾ ਤੁਹਾਡੇ ਕਰਮਾਂ 'ਚ ਲਿਖਿਆ, ਰੱਜ ਕੇ ਬਾਹੋ, ਖਾਓ, ਜੋ ਮਰਜ਼ੀ ਕਰੋ। ਜਿਹੜੇ ਤਿੰਨ ਚਾਰ ਹੋਰ ਵੀ ਲਗੌੜ ਜੇ ਵਾੜੇ ਆ ਨਾ, ਜਿੱਦੇ ਮੇਰਾ ਚੜ ਗਿਆ ਨਾ, ਤਾਂ ਉਹਨਾਂ ਚਾਰਾਂ ਲਗੌੜਾਂ ਦੀ ਵੀ ਮੈਂ ਐਸੀ ਮਾਂਜਾ ਫੇਰੀ ਕਰਨੀ ਹੈ। ਪਰ ਇਹਨਾਂ ਦੇ ਘਰਦਿਆਂ ਤੋਂ ਇਹ ਮੁੰਡਾ ਫਿਰ ਵੀ ਸਾਂਭ ਨਹੀਂ ਹੋਣਾ। ਇਹ ਕਹਿੰਦੇ ਆ ਨਾ, ਇਹਨਾਂ ਨੂੰ ਇਹ ਲੱਗਦਾ ਵੀ ਇਹ ਕੀ ਕਰ ਦੂ, ਇਹ ਕੀ ਕਰ ਦੂ। ਮੈਂ ਤਿੰਨ ਚਾਰ ਮੌਕੇ ਦਿੱਤੇ ਹੋਏ ਆ, ਜੇ ਨਾ ਟਲਿਆ ਤਾਂ ਤਰੀਕਾਂ ਇਹਦੀਆਂ ਵੀ ਨਾਲ ਹੀ ਪੈਣਗੀਆਂ। ਫਿਰ ਉਸ ਤੋਂ ਬਾਅਦ ਤੁਸੀਂ ਇਹ ਦੇਖ ਲਿਓ ਵੀ ਬਚੀ ਖੁਚੀ ਤੁਸੀਂ ਆਪ ਦਾ ਛਡਾਉਣ ਤੇ ਲਾਉਂਗੇ ਕਿ ਚਰਨਜੀਤ ਨੂੰ ਛਡਾਉਣ ਤੇ ਲਾਉਂਗੇ। ਸੋ ਇਹਨਾਂ ਨੇ ਉਹ ਚੀਜ਼ ਕਰਵਾਉਣੀ ਹੁੰਦੀ ਹੈ ਜਿਹਦੇ ਤੋਂ ਬੰਦਾ ਪਰਹੇਜ਼ ਕਰਦਾ ਹੁੰਦਾ, ਗੁਰੇਜ਼ ਕਰਦਾ ਹੁੰਦਾ। ਤੇ ਬਾਕੀ ਕੁਛ ਕੁ ਹੋਰ ਸੀ ਜੀ, ਪਹਿਲਾਂ ਠੇਕੇ ਤੇ ਜ਼ਮੀਨਾਂ ਲੈਂਦੇ ਸੀ, ਆਪਣੀਆਂ ਪਟੀਆਂ ਪੁਟੀਆਂ ਸਿੱਧੀਆਂ ਕਰਕੇ ਮਸਲਾ ਮੁਸਲਾ ਕੱਢ ਕੇ ਹੁਣ ਠੇਕੇ ਤੇ ਜ਼ਮੀਨ ਲੈਣੀ ਚਲੋ ਛੱਡ ਗਏ। ਚਲੋ ਚੰਗੀ ਗੱਲ, ਅਗਲਾ ਕਹਿੰਦਾ ਕਿਉਂ ਆਪਾਂ ਧੀਆਂ ਭੈਣਾਂ ਦੀਆਂ ਗਾਲਾਂ ਲੱਗੇ ਕਿਸੇ ਤੋਂ, ਕਿਉਂ ਆਪਾਂ ਰਿਸ਼ਤੇ ਲੱਗੇ। ਉਹਨਾਂ ਨੇ ਛੱਡਤੀ, 3 ਕੁ ਕਿੱਲਿਆਂ ਦਾ ਵਟਾਂਦਰਾ ਕਰ ਲਿਆ। ਜਦੋਂ ਮੇਰਾ ਮਸਲਾ ਸੀ, ਮੇਰਾ ਰੌਲਾ ਚੱਲਦਾ, ਮੇਰਾ ਨਿਬੜਿਆ ਨਹੀਂ, ਮੇਰਾ ਤਲਾਕ ਨਹੀਂ ਹੋਇਆ, ਮੇਰੇ ਜਵਾਕਾਂ ਦੇ ਹੱਕ ਤੇ ਉੱਤੇ ਵੱਟ ਨਹੀਂ ਪਾਈ ਹੋਈ, ਤੁਸੀਂ ਸਾਡੇ ਚੱਲਦੇ ਰੌਲੇ ਵਿੱਚ ਪਹਿਲੀ ਗੱਲ ਤਾਂ ਤੁਸੀਂ ਵਟਾਂਦਰਾ ਨਹੀਂ ਕਰ ਸਕਦੇ। ਤੁਸੀਂ ਮੈਨੂੰ ਪੁੱਛਿਆ ਸੀ ਫੋਨ ਲਾ ਕੇ ਵੀ ਭਾਈ ਅਸੀਂ ਤੁਹਾਡੇ ਘਰ ਵਾਲਾ ਮੇਰੇ ਨਾਲ ਵਟਾਂਦਰਾ ਕਰਦਾ ਸੀ, ਕਰ ਲਈਏ? ਕਿ ਅਸੀਂ ਕਿਤੋਂ ਬਾਹਰੋਂ ਪੁੱਛ ਕੇ ਘਰ ਵੜੇ ਹੋਏ ਆ? ਸਾਡਾ ਹੱਕ ਹੈ ਉਸ ਜ਼ਮੀਨ ਤੇ, ਉਸ ਘਰ ਤੇ। ਬਹੁਤ ਛੇਤੀ ਤੁਹਾਨੂੰ ਸਾਰਿਆਂ ਨੂੰ ਇਹ ਹੱਕ ਦਾ ਵੀ ਪਤਾ ਲੱਗ ਜਾਣਾਗਾ, ਬਹੁਤ ਛੇਤੀ। ਜਿਨ੍ਹਾਂ ਨੂੰ ਭੁਲੇਖਾ ਹੈ ਨਾ, ਉਹਨਾਂ ਦੇ ਭੁਲੇਖੇ ਵੀ ਬਸ ਹੁਣ 5-4 ਸਾਲਾਂ ਦੀ ਮਾਰ ਹੀ ਹੈ। ਜਿੰਨਾ ਖਾਈਦਾ ਜਿਹਦੇ ਤੋਂ, ਜਿੰਨਾ ਖਾਈਦਾ ਖਾ ਲਓ, ਕਿਉਂਕਿ ਸਾਰੇ ਅਸੀਂ, ਜੇ ਮੈਂ ਹੁਣ ਇਹ ਗੱਲ ਕਹਿਤੀ ਨਾ, ਫਿਰ ਤੁਹਾਨੂੰ ਮਿਰਚਾਂ ਲੱਗਣਗੀਆਂ ਕਿ ਅਸੀਂ ਇਹ ਕਹਿ ਕੇ ਛੱਡੇ ਹੋਏ ਆ ਕਿ ਜਿੰਨੇ ਮੇਰੇ ਜਵਾਕ ਦਾ ਹੱਕ ਖਾਂਦੇ ਨੇ ਨਾ, ਮੇਰੇ ਬਾਪ ਦੀ ਨਜਾਇਜ਼ ਔਲਾਦ ਪਲ ਰਹੀ ਹੈ, ਨਜਾਇਜ਼ ਔਲਾਦਾਂ ਪਲ ਰਹੀਆਂ। ਤੇ ਪਲੋ, ਬੇਹਨੱਕਾ ਖਾਣਾ ਨਜਾਇਜ਼ ਔਲਾਦਾਂ ਬਰਾਬਰ ਹੀ ਹੁੰਦਾ। ਤੇ ਤੁਸੀਂ ਅਸੀਂ ਇਹ ਮਨ ਨੂੰ ਸਮਝਾ ਲਾਂਗੇ ਕਿ ਸਾਡੇ ਬਾਪ ਦੇ ਨਜਾਇਜ਼ ਔਲਾਦਾਂ ਪਲਦੀਆਂ, ਖਾਓ ਸਾਡਾ ਹੱਕ ਜਿੰਨਾ ਖਾਂਦੇ ਆ। ਪਰ ਜਿੱਦੇ 4-5 ਸਾਲਾਂ ਬਾਅਦ ਆ ਕੇ ਮੋੜੀ ਗੱਡੀ ਗਈ ਵਿਚਾਲੇ, ਉਦੋਂ ਬਾਅਦ ਪੁੱਛਿਆ ਜਾਊਗਾ ਵੀ ਹੁਣ ਕਿਹੜਾ ਵੜਦਾ, ਹੁਣ ਕੌਣ ਖਾਂਦਾ। ਜੇ ਉਦੋਂ ਤੱਕ ਬਚ ਗਈ ਤਾਂ, ਜੇ ਉਦੋਂ ਪਹਿਲਾਂ ਕਾਕਾ ਜੀ ਨੇ ਉਡਾਤੀ ਫਿਰ ਰੱਬ ਰਾਖਾ, ਪਰ ਜੇ ਉਦੋਂ ਪਹਿਲਾਂ ਬਚ ਗਈ ਤੇ ਆ ਕੇ ਤੁਹਾਡੇ ਮੋੜੀ ਗੱਡੀ ਗਈ ਵਿਚਾਲੇ, ਫਿਰ ਤੁਸੀਂ ਭੱਜਣ ਨੂੰ ਥਾਂ ਭਾਲ ਲਿਓ ਆਪਣਾ, ਕਿਉਂਕਿ ਸਮਾਂ ਬੜਾ ਬਲਵਾਨ ਹੈ, ਹਰ ਚੀਜ਼ ਦਾ ਹੱਲ ਰੱਖਦਾ ਸਮਾਂ। ਤੁਹਾਡਾ ਟਾਈਮ 12 ਸਾਲਾਂ ਪੂਰਾ ਹੋਣ ਵਾਲਾ ਹੈ, ਸੋ ਨੇੜੇ ਹੈ ਹੁਣ ਤੁਹਾਡਾ ਉਹ ਟਾਈਮ ਜਿਹੜੇ ਤੇ ਤੁਸੀਂ ਕਹਿੰਦੇ ਆ ਵੀ ਹਾਂ ਵੀ ਅਸੀਂ ਸਾਡਾ ਕਹਿਰ ਬੋਲਦਾ ਸਾਡਾ, ਇਹ ਸਭ ਬਕਵਾਸ ਗੱਲਾਂ ਨੇ, ਕੋਈ ਕਹਿਰ ਨਹੀਂ ਬੋਲਦਾ। ਆਪਣੇ ਅੰਦਰ ਝਾਕ ਮਾਰ ਕੇ ਦੇਖਿਓ, ਰੱਬ ਦੀ ਮਾਰ ਪਈ ਹੋਈ ਹੈ ਤੁਹਾਨੂੰ। ਤੁਹਾਡੇ ਘਰਾਂ 'ਚ ਆਟਾ ਨਹੀਂ ਹੈ, ਆਟਾ ਮੁੱਕ ਜਾਂਦਾ ਤੁਹਾਡੇ ਵੱਡੇ ਜ਼ਮੀਨਾਂ ਤੇ ਖਾਨਦਾਨਾਂ ਦੇ ਘਰੇ, ਤੁਹਾਡੇ ਘਰ ਦੇ ਵਿੱਚ ਲੂਣ ਮਿਰਚ ਨਹੀਂ ਪੂਰਾ ਆਉਂਦਾ। ਇਹਨੂੰ ਰੱਬ ਦੀਆਂ ਮਾਰਾਂ ਕਹਿੰਦੇ ਆ। ਕਿਸੇ ਦੇ ਬੱਚਿਆਂ ਦੀ ਬਦਦੁਆ, ਕਿਸੇ ਦੀ ਮਾਂ ਦੀ ਬਦਦੁਆ, ਕਿਸੇ ਨੂੰ ਘਰੋਂ ਕਢਾਉਣ ਵਿੱਚ ਅੱਡੀ ਚੋਟੀ ਦਾ ਜ਼ੋਰ, ਕਿਸੇ ਦੇ ਉੱਪਰ ਉਹ ਤੁਹਮਤਾਂ ਜਿਨ੍ਹਾਂ ਦੇ ਵਿੱਚ ਉਹਦਾ ਨਹੁੰ ਵੀ ਨਾ ਖੁੱਭਦਾ ਹੋਵੇ।
ਜਿਹਦੇ ਵਿੱਚ ਨਹੁੰ ਵੀ ਨਾ ਲਿਬੜਿਆ ਹੋਵੇ। ਤੇ ਇੱਕ ਮਾੜੇ ਬੰਦਾ, ਇੱਕ ਘਟੀਆ ਬੰਦਾ ਹੋਣ ਕਰਕੇ ਮੈਂ ਉਹ ਗੱਲਾਂ ਅਖਵਾਈਆਂ ਲੋਕਾਂ ਤੋਂ ਜਿਹੜੀਆਂ ਮੈਂ ਕਦੇ ਸੁੱਤੀ ਪਈ ਨੇ ਵੀ ਸੋਚੀਆਂ ਨਾ ਹੋਣ ਕਿ ਲੋਕ ਮੇਰੇ ਬਾਰੇ ਉਹ ਸ਼ਬਦ ਬੋਲਣਗੇ। ਚਲੋ ਦੁਨੀਆ ਨੇ ਤਾਂ ਬਾਬਾ ਨਾਨਕ ਨਹੀਂ ਛੱਡਿਆ, ਲੋਕਾਂ ਦਾ ਕੰਮ ਹੈ। ਜਦੋਂ ਅਸੀਂ ਇਸ ਮੈਦਾਨ 'ਚ ਉਤਰੇ, ਸਾਨੂੰ ਚੰਗੇ ਮਾੜੇ ਸਾਰੇ ਨਾਲ ਲੈ ਕੇ ਤੁਰਨੇ ਪੈਣੇ ਆ, ਸਾਨੂੰ ਗੰਦ ਵੀ ਨਾਲ ਹੀ ਘੜੀਸਣਾ ਪੈਣਾ ਹੈ, ਚੰਗਿਆਂ ਦੇ ਨਾਲ ਗੰਦ ਵੀ ਘੜੀਸਣਾ ਪੈਣਾ। ਸੋ ਬਈ ਮੇਰੀ ਤਾਂ ਫਿਰ ਵੀ ਸਲਾਹ ਹੈ, ਬਚ ਜੋ ਜੇ ਬਚੀਦਾ, ਟਲ ਜੋ, ਜਿੰਨੀ ਕੁ ਹੈਗੀ ਆ ਉਨੀ ਕੁ ਰਹਿ ਲੈਣ ਦੋ, ਰੋਟੀ ਖਾਂਦੇ ਰਹਿ ਜਾਓਗੇ। ਕੱਖ ਨਹੀਂ ਛੱਡਿਆ ਕਿਸੇ ਦੀਆਂ ਬਦਦੁਆਵਾਂ ਨੇ, ਹੁੰਜੇ ਫੇਰਦੇ ਆ ਲੋਕਾਂ ਦੇ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਫਿਰ ਨਵੀਂ ਵੀਡੀਓ ਦੇ ਵਿੱਚ ਨਵੀਂ ਗੱਲਬਾਤ ਦੇ ਨਾਲ। ਕੁਛ ਕੁ ਮੈਂ ਸੂਟਾਂ ਦੀ ਕਲੈਕਸ਼ਨ ਲੈ ਕੇ ਆ ਰਹੀ ਹਾਂ, ਸੂਟਾਂ ਦੀਆਂ ਵੀਡੀਓ ਮੇਰੀਆਂ ਭੈਣਾਂ ਸਾਰੀਆਂ ਐਪਰੀਸ਼ੀਏਟ ਕਰਿਓ ਪਲੀਜ਼। ਆਰਡਰ ਬਹੁਤ ਜ਼ਿਆਦਾ ਰੁਕ ਗਿਆ, ਇਹ ਜਿਹੜਾ ਮੈਂ ਸਟਾਕ ਚੱਕ ਕੇ ਲਿਆਈ ਹੋਈ ਹਾਂ ਸਾਰਾ ਤੁਸੀਂ ਹੀ ਸੇਲ ਕਰਵਾਉਣਾ ਹੈ। ਸਾਰੀਆਂ ਭੈਣਾਂ ਸੂਟਾਂ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਸਟੱਫ ਬਾਰੇ ਇਨਕੁਆਇਰੀ ਲਿਆ ਕਰੋ ਤੇ ਸੂਟਾਂ ਦੇ ਪ੍ਰਾਈਸ ਮੈਂਸ਼ਨ ਕਰਕੇ ਤੁਹਾਨੂੰ ਸਹੀ ਲੱਗਦੀ ਹੈ, ਵਾਜਿਬ ਰੇਟਾਂ ਤੇ ਲੱਗਦੇ ਤੇ ਸੂਟਾਂ ਦੀ ਜਿਹੜੀ ਮੈਨੂੰ ਇਨਕੁਆਇਰੀ ਦੇ ਨਾਲ ਨਾਲ ਆਰਡਰਸ ਵੀ ਦੇ ਦਿਆ ਕਰੋ। ਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।